ਕਸੂਰ ਸਾਡੇ ਉਹਨਾਂ ਸਰਪੰਚਾਂ, ਪੈਂਚਾਂ, ਐਮਸੀਆਂ ਜਾਂ ਪ੍ਰਧਾਨਾਂ ਦਾ ਹੈਗਾ, ਜਿਨ੍ਹਾਂ ਨੂੰ ਆਪਾਂ ਮੋਹਤਬਰ ਬਣਾ ਲਿਆ। ਉਹਨਾਂ ਨੇ ਆਪਣੀ ਅਕਲ ਦਾ ਸਬੂਤ ਦਿੰਦੇ ਹੋਏ ਕੀ ਕੀਤਾ?
ਰਿਹਾ, ਅਸੀਂ ਕਿਸੇ ਨੂੰ ਮਨ੍ਹਾ ਨਹੀਂ ਕਰਦੇ ਵੀ ਉਹ ਕੰਮ ਕਾਰ ਨਾ ਕਰੇ, ਲੇਕਿਨ ਇਸ 'ਚ ਕਮਜ਼ੋਰੀ ਸਾਡੀ ਵੀ ਹੈਗੀ ਹੈ, ਸਾਡੇ ਲੋਕਾਂ ਦੀ ਵੀ ਹੈਗੀ ਹੈ। ਤੁਸੀਂ ਦੇਖਿਆ ਹੋਣਾ ਕੋਈ ਪੰਜਾਬੀ ਰੇਹੜੀ ਲਾ ਕੇ ਖੜ੍ਹਿਆ, ਕੁਲਚੇ ਰੇਹੜੀ ਹੈ, ਆਨੰਦਪੁਰ ਸਾਹਿਬ ਵੀ ਰੇਹੜੀ ਲੱਗੀ ਹੈ, ਪੰਜਾਬੀ ਲੱਗੀ ਹੈ।
ਬਿਲਕੁਲ, ਬਿਲਕੁਲ।
ਲੇਕਿਨ ਉੱਥੇ ਜਾਂਦਾ ਕੋਈ ਨਹੀਂ ਹੈ।
ਲੀਡਰਾਂ ਦੀ ਗੱਲ ਵਾਰ-ਵਾਰ ਕਰਦਾ ਮੈਂ, ਪਾਰਟੀਆਂ ਦੀ ਗੱਲ ਕਰਦਾ। ਹੁਣ ਤੁਸੀਂ ਇਹ ਦੱਸੋ, ਜੇ ਅੱਜ ਕਿਸੇ ਦੇ ਪੁੱਤ ਚਲਾ ਗਿਆ ਜਾਨ ਤੋਂ, ਤਾਂ ਕਿਹੜੇ ਲੀਡਰ ਬੈਠੇ ਜੀ ਉੱਥੇ ਆ ਕੇ?
ਬਿਲਕੁਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਇੱਕ ਅਹਿਮ ਮੁੱਦਾ ਜਿਹੜਾ ਪਿਛਲੇ ਕਾਫੀ ਲੰਬੇ ਸਮੇਂ ਤੋਂ ਜਿਹੜਾ ਪੰਜਾਬ ਵਿੱਚ ਭਖਿਆ ਹੋਇਆ, ਉਸ ਬਾਰੇ ਗੱਲਬਾਤ ਕਰਨ ਜਾ ਰਹੇ ਹਾਂ। ਮੁੱਦਾ ਹੈਗਾ ਜਿਹੜੇ ਪ੍ਰਵਾਸੀ ਜਿਹੜੇ ਮਜ਼ਦੂਰ ਹੈ, ਜਿਹੜੇ ਕੰਮ ਕਰ ਜਿਹੜੇ ਇੱਥੇ ਪੰਜਾਬ ਵਿੱਚ ਕੰਮ ਕਰਨ ਲਈ ਆਉਂਦੇ ਹੈ, ਉਹਨਾਂ ਬਾਰੇ ਕਾਫੀ ਗੱਲਾਂ ਪਿਛਲੇ ਇਲੈਕਸ਼ਨ ਦੇ ਸਮੇਂ ਵਿੱਚ ਵੀ ਚੱਲੀਆਂ ਕਿ ਇਹਨਾਂ ਦੀਆਂ ਜਿਹੜੀਆਂ ਵੋਟਾਂ ਕਟਾਈਆਂ ਜਾਣ, ਇਹਨਾਂ ਦੇ ਆਧਾਰ ਕਾਰਡ ਕਟਾਏ ਜਾਣ। ਤੇ ਹੁਣ ਇੱਕ ਬਹੁਤ ਮੰਦਭਾਗੀ ਘਟਨਾ ਜਿਹੜੀ ਮੋਹਾਲੀ ਵਿਖੇ ਹੋਈ ਹੈ ਤੇ ਉਹ ਸਾਰਿਆਂ ਨੂੰ ਪਤਾ ਹੈ, ਜਾਣੂ ਹੈ। ਤਾਂ ਅਸੀਂ ਇਸ ਬਾਰੇ ਜਿਹੜੇ ਆਪਣੇ ਭਗਵੰਤ ਸਿੰਘ ਮਟੌਰ ਜੀ ਹੈ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਭਗਵਾਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਇਹ ਤੁਸੀਂ ਵੀ ਇਸ ਮੁੱਦੇ ਬਾਰੇ ਜਿਹੜਾ ਕਾਫੀ ਸਮੇਂ ਤੋਂ ਜਿਹੜਾ ਬੋਲਦੇ ਆਏ ਹੋ ਤੇ ਵੱਖ-ਵੱਖ ਚੈਨਲ ਤੇ ਵੀ ਤੁਹਾਡੀ ਜਿਹੜੀ ਇੰਟਰਵਿਊ ਹੋਈ ਆ, ਵੀ ਕਿਆ ਅਸਲੀ ਮੁੱਦਾ ਹੈ ਕਿਆ ਵੀ ਪ੍ਰਵਾਸੀ ਜਿਹੜੇ ਮਜ਼ਦੂਰ ਇੱਥੇ ਕੰਮ ਕਾਰ ਕਰਨ ਲਈ ਆਉਂਦੇ ਹਨ, ਉਹ ਇਹ ਮੁੱਦਾ ਕਿਉਂ ਬਣ ਗਿਆ?
ਸੰਦੀਪ ਜੀ, ਬਹੁਤ ਧੰਨਵਾਦ ਤੁਹਾਡਾ, ਕਿਉਂਕਿ ਲਗਾਤਾਰ ਤੁਸੀਂ ਮੇਰੀ ਸਪੋਰਟ ਕਰਦੇ ਰਹੇ ਹੋ ਇਹ ਚੀਜ਼ ਦੇ ਵਿੱਚ, ਮੈਨੂੰ ਬੜਾ ਤੁਸੀਂ ਵੀ ਹੁੰਗਾਰਾ ਦਿੱਤਾ। ਤੇ ਅੱਜ ਤੁਸੀਂ ਇੱਕ ਅਹਿਮ ਮੁੱਦੇ ਦੇ ਉੱਤੇ ਗੱਲਬਾਤ ਕਰਨ ਦੇ ਲਈ ਜਿਹੜਾ ਹੈ ਉਹ ਸਾਡੇ ਕੋਲ ਪਹੁੰਚੇ ਜਾਂ ਆਪਾਂ ਤੁਹਾਡੇ ਨਾਲ ਮੁਲਾਕਾਤ ਸਾਡੀ ਹੋਈ। ਅਹਿਮ ਮੁੱਦਾ ਕੀ ਹੈ ਪ੍ਰਵਾਸੀਆਂ ਦਾ, ਆਖਰਕਾਰ ਕਿਉਂ ਅੱਜ ਉਹ ਚੀਜ਼ ਬਣ ਗਈ ਕਿ ਸਾਡੇ ਲੋਕਾਂ ਦੇ ਲਈ ਇਹ ਇੱਕ ਕਹਿੰਦੇ ਨਾਸੂਰ ਬਣ ਗਏ ਨੇ, ਕੰਡਾ ਬਣ ਗਏ ਨੇ। ਕਿਉਂ ਬਣ ਗਏ ਨੇ? ਕਿਉਂਕਿ ਤੁਹਾਨੂੰ ਵੀ ਯਾਦ ਹੋਣਾ, ਮੈਂ ਵੀ ਬਚਪਨ ਦੇ ਵਿੱਚ ਦੇਖਿਆ, ਪ੍ਰਵਾਸੀ ਜਦੋਂ ਆਉਂਦੇ ਸੀਗੇ, ਆਪਾਂ ਬਾਹਰੀ ਰਾਜਾਂ ਤੋਂ ਜਿਹੜੇ ਲੋਕ ਆਉਂਦੇ, ਆਪਾਂ ਇਹਨਾਂ ਦੇ ਵੈਰੀ ਨਹੀਂ ਹੈਗੇ, ਆਪਾਂ ਇਹਨਾਂ ਦੇ ਦੁਸ਼ਮਣ ਨਹੀਂ ਹੈਗੇ, ਸਾਨੂੰ ਉਹਨਾਂ ਤੋਂ ਕੋਈ ਇਹੋ ਜਿਹੀ ਤਕਲੀਫ ਨਹੀਂ ਹੈਗੀ। ਆਉਣ ਯਾਰ, ਕੰਮ ਕਰਨ, ਕੰਮ ਕਰਕੇ ਆਪਦਾ ਜਾਣ, ਕਿਉਂਕਿ ਸਾਡੇ ਲੋਕ ਵੀ ਯਾਰ ਜਾਂਦੇ ਆ, ਆਪਦਾ ਕੰਮ ਕਰਦੇ, ਕੰਮ ਕਰਕੇ ਵਾਪਸ ਘਰਾਂ ਨੂੰ ਆਉਂਦੇ। ਤੇ ਇਹਨਾਂ ਨੂੰ ਵੀ ਇੱਦਾਂ ਚਾਹੀਦਾ ਵੀ ਯਾਰ ਆਉਣ ਇੱਥੇ, ਆਪਦਾ ਕੰਮ ਕਰਨ ਤੇ ਵਾਪਸ ਚਲੇ ਜਾਣ। ਹਾਲਾਂਕਿ ਕਸੂਰ ਇਹਨਾਂ ਦਾ ਵੀ ਹੈਗਾ। ਹੁਣ ਤੁਸੀਂ ਕਹੋਗੇ, ਮੈਂ ਬਹੁਤ ਵੱਡੀ ਗੱਲ ਕਹਿ ਰਿਹਾ ਇੱਥੇ ਵੀ ਪ੍ਰਵਾਸੀਆਂ ਦਾ ਕਸੂਰ ਨਹੀਂ ਹੈਗਾ, ਕਸੂਰ ਸਾਡੇ ਲੀਡਰਾਂ ਦਾ ਹੈ। ਕਸੂਰ ਸਾਡੇ ਉਹਨਾਂ ਸਰਪੰਚਾਂ, ਪੈਂਚਾਂ, ਐਮਸੀਆਂ ਜਾਂ ਪ੍ਰਧਾਨਾਂ ਦਾ ਹੈਗਾ, ਜਿਨ੍ਹਾਂ ਨੂੰ ਆਪਾਂ ਮੋਹਤਬਰ ਬਣਾ ਲਿਆ। ਉਹਨਾਂ ਨੇ ਆਪਣੀ ਅਕਲ ਦਾ ਸਬੂਤ ਦਿੰਦੇ ਹੋਏ ਕੀ ਕੀਤਾ, ਪਿੰਡ ਦੇ ਵਿੱਚ ਹੁਣ ਤੁਹਾਡੀ ਜਾਂ ਮੇਰੀ ਨਹੀਂ ਬਣਦੀ, ਤਾਂ ਮੈਂ ਦੇਖਿਆ ਮੈਂ ਖੜ੍ਹਨਾ, ਸਰਪੰਚ ਨੂੰ ਖੜ੍ਹਨਾ ਜਾਂ ਮੈਂ ਪੈਂਚੀ ਨੂੰ ਖੜ੍ਹਨਾ, ਮੈਂ ਐਮਸੀ ਖੜ੍ਹਨਾ। ਮੈਂ ਦੇਖਿਆ ਯਾਰ ਮੇਰੀ ਜਾਂ ਬਣਦੀ ਨਹੀਂ ਹੈਗੀ ਨਾ, ਮੇਰੀਆਂ ਆਹ ਵੀ ਵੋਟਾਂ ਖਰਾਬ ਕਰ ਦੇਣੀਆਂ, ਉਹ ਕਰ ਦੇਣੀਆਂ। ਉਹਨੇ ਬਜਾਏ ਮੈਨੂੰ ਮਨਾਉਣ ਦੇ, ਬਜਾਏ ਮੇਰੇ ਨਾਲ ਸਮਝੌਤਾ ਕਰਨ ਦੇ ਜਾਂ ਗੱਲਬਾਤ ਕਰਨ ਦੇ, ਉਹਨਾਂ ਨੇ ਕੀ ਨਵੀਂ ਪਿਰਤ ਬਣਾਤੀ, ਜਿਹੜੇ ਪ੍ਰਵਾਸੀ ਲੋਕ ਆਏ ਸੀ ਉਹਨਾਂ ਦੇ ਵੋਟਾਂ ਬਣਾਤੀਆਂ।
ਪਰ ਮੈਂ ਤੁਹਾਨੂੰ ਵਿੱਚ ਤੁਹਾਨੂੰ ਟੋਕ ਰਿਹਾ, ਕਿਉਂਕਿ ਜਿਹੜਾ ਪ੍ਰਵਾਸੀ ਜੇ ਦੇਖਿਆ ਜਾਏ ਤਾਂ ਪੰਜਾਬ ਵਿੱਚ ਪ੍ਰਵਾਸੀਆਂ ਦੇ ਬਗੈਰ ਸਰਦਾ ਵੀ ਹੈ ਨਹੀਂ ਹੈ। ਤੁਸੀਂ ਦੇਖਿਆ ਹੀ ਹੈ, ਜਦੋਂ ਫਸਲਾਂ ਹੁੰਦੀਆਂ, ਕਟਾਈ ਹੁੰਦੀ ਹੈ, ਬੀਜਣਾ ਹੁੰਦਾ ਤਾਂ ਸਾਨੂੰ ਇਹਨਾਂ ਦੀ ਲੋੜ ਪੈਂਦੀ ਹੈ, ਹੋਰ ਕੰਮਾਂ 'ਚ ਵੀ ਲੋੜ ਪੈਂਦੀ ਹੈ, ਕਿਉਂਕਿ ਸਾਡੇ ਜਿਹੜੇ ਪੰਜਾਬੀ ਹੈਗੇ ਉਹ ਹੌਲੀ ਹੌਲੀ ਜਿਹੜੇ ਕਿੱਤਿਆਂ ਨੂੰ ਛੱਡਦੇ ਜਾ ਰਹੇ ਆ। ਤੇ ਲੇਕਿਨ ਜਿਹੜਾ ਇੱਕ ਵੋਟ ਹੈ ਜਾਂ ਆਧਾਰ ਹੈ, ਉਹ ਇੱਕ ਕਾਨੂੰਨਨ ਹੱਕ ਹੈ, ਕੋਈ ਬੰਦਾ ਕਿਸੇ ਵੀ ਆਪਣਾ ਜਗ੍ਹਾ ਜਾ ਕੇ ਕਿਸੇ ਵੀ ਰਾਜ ਵਿੱਚ ਜਿਹੜਾ ਬਣਾ ਸਕਦਾ। ਤੇ ਇਸ ਬਾਰੇ ਫਿਰ ਇਹ ਦਿੱਕਤ ਕਿਉਂ ਹੈ? ਜਦ ਅਸੀਂ ਕਿਤੇ ਵੀ ਬਣਾ ਸਕਦੇ ਤਾਂ ਉਹਨਾਂ ਦਾ ਇੱਥੇ ਬਣਾਉਣ ਨੂੰ ਕਿਆ ਦਿੱਕਤ ਹੈ?
ਬਿਲਕੁਲ, ਮੈਂ ਇਹੀ ਤੁਹਾਡੀ ਗੱਲ ਤੇ ਆ ਰਿਹਾ ਸੀਗਾ। ਤੁਸੀਂ ਗੱਲ ਜਿਹੜੀ ਪੁੱਛੀ ਵੀ ਕਹਿੰਦਾ ਇਹਨਾਂ ਬਾਰੇ ਸਾਡਾ ਸਰਦਾ ਨਹੀਂ ਹੈ, ਬਿਲਕੁਲ ਸਹੀ ਗੱਲ ਹੈ। ਮੈਂ ਤਾਂ ਪਹਿਲੇ ਹੀ ਸ਼ੁਰੂਆਤ 'ਚ ਇਹ ਗੱਲ ਕਹਿ ਦਿੱਤੀ ਵੀ ਯਾਰ ਇਹ ਆਉਣ, ਆਪਦਾ ਕੰਮ ਕਰਨ ਜਾਣ। ਮੈਂ ਤਾਂ ਇਹਨਾਂ ਨੂੰ ਇਹ ਕਿਹਾ ਹੀ ਨਹੀਂ ਆ ਵੀ ਇੱਥੇ ਇਹ ਆਉਣ ਹੀ ਨਾ, ਇਹਨਾਂ ਨੂੰ ਇੱਥੇ ਬੰਦ ਕਰ ਦਿਓ, ਬੈਨ ਕਰ ਦਿਓ। ਮੈਂ ਇਹ ਗੱਲ ਕਦੇ ਨਹੀਂ ਕਹੀ, ਨਾ ਮੈਂ ਹੁਣ ਕਹਿੰਦਾ। ਇਹ ਗੱਲ ਤੇ ਮੈਂ ਅੱਜ ਵੀ ਅਟਲ ਆ ਵੀ ਇੱਥੇ ਆਉਣ, ਆਪਦਾ ਕੰਮ ਕਰਨ ਤੇ ਵਾਪਸ ਜਾਣ। ਦੂਜੀ ਗੱਲ ਆ, ਤੁਸੀਂ ਗੱਲ ਕਹੀ ਵੀ ਸਾਡਾ ਅਧਿਕਾਰ ਹੈ, ਕਾਨੂੰਨ ਹੱਕ ਦਿੰਦਾ, ਪਰ ਕਾਨੂੰਨ ਸਿਰਫ ਕੀ ਪੰਜਾਬ ਦੇ ਲਈ ਲਾਗੂ ਹੁੰਦਾ ਹੈ? ਹਿਮਾਚਲ ਤੇ ਕਿਉਂ ਨਹੀਂ ਲਾਗੂ ਹੁੰਦਾ ਜੀ? ਹਿਮਾਚਲ ਜਾਂ ਤਾਂ ਫਿਰ ਦੱਸੋ ਹਿਮਾਚਲ ਸਾਡੇ ਦੇਸ਼ ਦਾ ਹਿੱਸਾ ਨਹੀਂ ਹੈਗਾ? ਗੁਜਰਾਤ ਦੇ ਸਾਡੇ ਜਿਹੜੇ ਪ੍ਰਧਾਨ ਮੰਤਰੀ ਸਾਡੇ ਦੇਸ਼ ਦੇ, ਉਹ ਗੁਜਰਾਤ ਦੇ ਨੇ। ਗੁਜਰਾਤ 'ਚ ਇਹ ਚੀਜ਼ ਨਹੀਂ ਹੈ, ਉੱਥੇ ਤੁਸੀਂ ਬਣਾ ਕੇ ਦੱਸੋ ਵੋਟ, ਨਾ ਤੁਸੀਂ ਜ਼ਮੀਨ ਖਰੀਦ ਸਕਦੇ, ਉੱਥੇ ਇਹ ਚੀਜ਼ਾਂ ਲਾਗੂ ਨੇ। ਉਹਦੇ ਬਾਅਦ ਹੁਣ ਯੂਕੇ ਉੱਤਰਾਖੰਡ ਦੇ ਵਿੱਚ ਉੱਥੇ ਵੀ ਇਹ ਕਾਨੂੰਨ ਲਾਗੂ ਹੋ ਗਿਆ।
ਉਹ ਕਿਸੇ ਰਾਜਾਂ ਨੂੰ ਇੱਕ ਜਿਹੜਾ ਵਿਸ਼ੇਸ਼ ਦਰਜਾ ਜਿਹੜਾ ਮਿਲਿਆ ਹੋਇਆ, ਜਿੱਦਾਂ ਪਹਿਲਾਂ J&K ਨੂੰ ਸੀ।
ਹਾਂ, ਨਹੀਂ ਪਤਾ ਕੀ ਹੈ ਜੀ, ਨਹੀਂ ਚਾਹੀਦਾ ਇਹ ਹੈ ਨਾ ਜੀ, ਫਿਰ ਪੂਰੇ ਜਾਂ ਤਾਂ ਪੂਰੇ ਦੇਸ਼ 'ਚ ਇੱਕ, ਜਦੋਂ ਕਾਨੂੰਨ ਇੱਕ ਹੈ ਸਾਡਾ, ਜਦੋਂ ਸੰਵਿਧਾਨ ਸਾਡਾ ਇੱਕ ਹੈ, ਫਿਰ ਇੱਕ ਸੰਵਿਧਾਨ ਦੇ ਤਹਿਤ ਹਰੇਕ ਰਾਜ ਨੂੰ ਦਰਜਾ ਹੋਣਾ ਚਾਹੀਦਾ।
ਉਹ ਇੱਕ ਦਰਜੇ ਮਿਲੇ ਹੋਏ ਆ ਇੱਕ ਸਟੇਟਾਂ ਨੂੰ।
ਜਾਂ ਤਾਂ ਫਿਰ ਖਤਮ ਕਰੋ ਸਾਰੇ ਉਹ ਚੋਂ ਰਾਜਾਂ ਚੋਂ। ਤੇ ਪਿੱਛੇ ਇੱਕ ਖਬਰ ਤੁਸੀਂ ਦੇਖੀ, ਇਹਦੇ ਵਿੱਚ ਆਪਣੇ ਕੀ ਕਹਿੰਦੇ ਤਾਮਿਲਨਾਡੂ ਵਾਲੇ ਪਾਸੇ, ਜੇ ਮੈਂ ਗਲਤ ਨਾ ਹੋਵਾਂ, ਕੇਰਲਾ ਵਾਲੇ ਪਾਸੇ, ਉਹਨਾਂ ਨੇ ਕੁੱਟ-ਕੁੱਟ ਭਜਾਏ, ਡੰਡੇ ਨਾਲ, ਡੰਡਿਆਂ ਦੇ ਨਾਲ ਕੁੱਟ-ਕੁੱਟ ਭਜਾਏ ਉੱਥੋਂ। ਉਹਨਾਂ ਵਾਸਤੇ ਕਿਹੜਾ ਕਾਨੂੰਨ ਲਾਗੂ ਹੁੰਦਾ ਜੀ ਫਿਰ?
ਇਹ ਪਰ ਇਹ ਨੌਬਤ ਕਿਉਂ ਆ ਰਹੀ ਹੈ ਵੀ ਇਹਨਾਂ ਨੂੰ ਇੱਥੋਂ ਜਿਹੜਾ ਭਜਾਇਆ ਜਾਵੇ, ਜਿਹਦੇ ਨਹੀਂ ਆਧਾਰ ਕਾਰਡ ਜਾਂ ਇਹਨਾਂ ਨੂੰ ਇੱਥੇ ਇੱਕ ਮਕਾਨ ਜ਼ਮੀਨਾਂ ਨਹੀਂ ਲੈਣ ਦਿੱਤੀਆਂ ਜਾਵੇ?
ਸਿਰਫ ਪੰਜਾਬ ਕਿਉਂ ਡਰਿਆ?
ਇਹ ਕਾਰਨ ਕਿਆ ਹੋ ਗਏ ਪਿਛਲੇ ਸਮੇਂ 'ਚ ਜਿਹੜੇ?
ਮੈਂ ਤੁਹਾਨੂੰ ਉਹੀ ਗੱਲ ਦੱਸ ਰਿਹਾ ਸੀ ਜਦੋਂ ਤੁਸੀਂ ਮੈਨੂੰ ਟੋਕਿਆ, ਮੈਂ ਉਦੋਂ ਉੱਥੇ ਆ ਰਿਹਾ ਸੀ ਗੱਲ ਤੇ ਵੀ ਜਿਸ ਤਰ੍ਹਾਂ ਇਹਨਾਂ ਨੇ ਸਾਡੇ ਲੋਕਾਂ ਨੇ ਆਪਣਿਆਂ ਨੂੰ ਮਨਾਉਣ ਦੀ ਜਗ੍ਹਾ ਇਹਨਾਂ ਨੂੰ ਅਪਣਾ ਲਿਆ। ਅਪਣਾ ਇਸ ਤਰ੍ਹਾਂ ਲਿਆ ਕਿ ਇਹਨਾਂ ਦੇ ਵੋਟਾਂ ਬਣਾਤੀਆਂ, ਇਹਨਾਂ ਨੂੰ ਜੋ ਪੰਜਾਬੀਆਂ ਦਾ ਹੱਕ ਸੀਗਾ ਉਹਨਾਂ ਦੇ ਬਰਾਬਰ ਦੇ ਹਿੱਸੇਦਾਰ ਹੋ ਗਏ। ਜੇ ਸਾਡੇ ਇੱਥੋਂ ਤੱਕ ਖਬਰਾਂ ਸਾਡੇ ਕੋਲੇ ਹੈਗੀਆਂ, ਸ਼ਾਇਦ 19 ਜਿਹੜੀ ਆ ਖਬਰ ਉਹ ਕਿਹੜੇ ਸੰਨ ਦੀ ਸੀ, ਬਹੁਤ ਪੁਰਾਣੀ ਖਬਰ ਹੈ, ਸ਼ਾਇਦ 99 ਦੀ ਖਬਰ ਹੈ, ਮੇਰੇ ਕੋਲੇ ਕਟਿੰਗ ਹੈਗੀ ਉਹਦੀ। ਜਦੋਂ ਸਰਕਾਰ ਸੀਗੀ, ਕੋਈ ਵੀ ਸਰਕਾਰ ਸੀਗੀ ਆਪਾਂ ਕਹਿ ਦਈਏ, ਉਹ ਸਰਕਾਰ ਨੇ ਸਾਡੇ ਜਿਹੜੇ ਦਲਿਤ ਭਾਈਚਾਰਾ ਹੈ, ਜਿੱਦਾਂ ਸਾਡੇ ਛੋਟੇ ਵਰਗ ਦੇ ਲੋਕ ਜਿਹਨੂੰ ਆਪਾਂ ਕਹਿੰਦੇ ਆ, ਉਹਨਾਂ ਦੇ ਹੱਕਾਂ ਦੇ ਉੱਤੇ ਵੀ ਡਾਕਾ ਮਾਰ ਦਿੱਤਾ। ਉਹ ਖਬਰ ਮੈਂ ਲਾਊਂਗਾ, ਦਿਖਾਊਂਗਾ ਤਾਂ ਮੈਂ ਬੋਲੂੰਗਾ ਵੀ ਉਹਦੇ ਉੱਤੇ। ਮੈਂ ਉਹ ਸਟੱਡੀ ਪੂਰੀ ਕਰ ਰਿਹਾ, ਮੇਰੇ ਕੋਲੇ ਅਖਬਾਰ ਦੀ ਕਟਿੰਗ ਪਹੁੰਚ ਚੁੱਕੀ ਆ। ਤੇ ਉਹਨਾਂ ਨੇ ਕੀ ਕੀਤਾ, ਜਿਹੜੇ ਇਹ ਲੋਕ ਆਏ ਨਾ ਜੀ ਬਾਹਰੋਂ, ਜਿਸ ਤਰ੍ਹਾਂ ਇੱਥੇ ਕੰਮ ਕਰ ਮਜ਼ਦੂਰੀ ਕਰਨਾ, ਇਹਨਾਂ ਨੂੰ ਤਾਂ ਉਹ ਫਾਇਦੇ ਚੱਕ ਕੇ ਇਹਨਾਂ ਨੂੰ ਦੇ ਦਿੱਤੇ।
ਇਹ ਵਰਗ ਦੇ ਜਿੱਦਾਂ ਯਾਰ ਤੁਸੀਂ ਜੇ ਕੰਮ ਕਰਨ ਇੱਥੇ ਆਏ, ਇਹ ਪਹਿਲਾਂ ਆਉਂਦੇ ਨਹੀਂ ਸੀਗੇ। ਪਹਿਲਾਂ ਕਿਉਂ ਨਹੀਂ ਸਾਡੇ ਵਾਸਤੇ ਅਜਿਹੀ ਚੀਜ਼ ਬਣੀ ਵੀ ਸਾਡੇ ਦੁਸ਼ਮਣ ਬਣ ਗਏ ਜੀ, ਆਹ ਹੋ ਗਿਆ। ਪਹਿਲਾਂ ਆਉਂਦੇ ਸੀ, ਘਰਾਂ 'ਚ ਰੱਖਦੇ ਸੀ ਲੋਕ, ਮੋਟਰਾਂ 'ਤੇ ਰੱਖਦੇ ਸੀ, ਸਾਡੇ ਸਿਆਣੇ ਬਜ਼ੁਰਗ ਨਾਲ ਰੱਖਦੇ ਸੀ, ਸਾਰੇ ਕੰਮ ਕਰਦੇ ਸੀਗੇ। ਤੇ ਇਹਨਾਂ ਤੋਂ ਜਦੋਂ ਲੋੜ ਹੁੰਦੀ ਸੀ ਕਿ ਪੈਸੇ ਧੇਲੇ ਦੀ, ਸਾਡੇ ਜਿਹੜੇ ਇੱਥੇ ਜ਼ਿਆਦਾ ਜਿਹੜੇ ਜ਼ਿਮੀਂਦਾਰ ਵੱਡੇ ਨੇ, ਉਹ ਪੈਸਾ ਧੇਲੇ ਵੀ ਦੇ ਕੇ ਤੋਰਦੇ ਸੀ। ਉਦੋਂ ਤਾਂ ਕਦੇ ਯਾਰ ਇਹ ਜੀ ਨੌਬਤ ਆਈ ਨਹੀਂ ਹੈ। ਹੁਣ ਅਸਲ 'ਚ ਕੀ ਹੋਇਆ, ਇਹਨਾਂ ਨੂੰ ਇੱਕ ਲਾਲਚ ਇਹਨਾਂ ਨੂੰ ਵੀ ਦਿਖਾਇਆ ਗਿਆ ਸਾਡੇ ਲੀਡਰਾਂ ਵੱਲੋਂ ਵੀ ਆਓ ਯਾਰ, ਤੁਹਾਡੀ ਵੋਟ ਬਣਾਈ, ਤੁਸੀਂ ਪੱਕੇ ਹੋ ਗਏ ਇੱਥੇ, ਜੋ ਸਾਡੇ ਹੱਕ ਹੈ ਨਾ ਜੀ, ਉਹੀ ਹੱਕ ਇਹਨਾਂ ਨੂੰ ਇੱਥੇ ਮਿਲ ਰਹੇ। ਜਦੋਂ ਆਪਾਂ ਬਰਾਬਰਤਾ ਦੇ ਹੱਕ ਸਾਨੂੰ ਮਿਲ ਗਏ, ਆਪਾਂ ਦੋਵੇਂ ਬਰਾਬਰ ਬਹਿ ਗਏ, ਤਾਂ ਮੈਂ ਤੁਹਾਡੀ ਚਾਕਰੀ ਕਿਉਂ ਕਰੂੰਗਾ ਜੀ? ਮੈਂ ਤੁਹਾਨੂੰ ਅੱਖਾਂ ਦਿਖਾਊਂਗਾ ਹੀ ਫਿਰ ਵੀ ਮੈਂ ਵੀ ਬਾਈ ਜੀ ਇੱਥੇ ਦਾ ਏ।
ਬਿਲਕੁਲ ਬਿਲਕੁਲ।
ਮੈਂ ਵੀ ਤੁਹਾਨੂੰ ਅੱਖਾਂ ਦਿਖਾਊਂਗਾ। ਉਹ ਅਸਲ 'ਚ ਕੀਤੀ ਕਰਾਈ ਸਾਡੇ ਲੀਡਰਾਂ ਦੀ ਹੈ, ਸਾਡੇ ਮੋਹਤਬਰ ਲੋਕਾਂ ਦੀ ਹੈ, ਤੇ ਭੁਗਤਣੀ ਆਮ ਲੋਕਾਂ ਨੂੰ ਪੈ ਰਹੀ। ਤੇ ਜਿਹੜਾ ਤੁਸੀਂ ਗੱਲ ਕਹੀ ਵੀ ਹੁਣ ਨੌਬਤ ਕਿਉਂ ਆਈ, ਨੌਬਤ ਜਿਹੜਾ ਕੁੰਬੜਾਂ ਦੇ ਵਿੱਚ ਐਕਸੀਡੈਂਟ ਹੋਇਆ, ਇਹ ਤੋਂ ਪਹਿਲਾਂ ਹਾਂ ਉਹ
ਬਿਲਕੁਲ ਬਿਲਕੁਲ, ਬੜੀ ਮੰਦਭਾਗੀ ਘਟਨਾ ਹੋਈ ਹੈ ਇੱਕ ਮੋਹਾਲੀ ਜਿਹੜੀ ਹੋਈ ਹੈ। ਉਸ ਤੋਂ ਪਹਿਲਾਂ ਵੀ ਛੋਟੀ ਛੋਟੀ ਘਟਨਾ ਹੋਈਆਂ, ਕੁੱਟਮਾਰ ਦੀ ਘਟਨਾ ਹੋਈਆਂ, ਜਿਹੜੀਆਂ ਸਰਦਾਰਾਂ ਦੀਆਂ ਬੱਚਿਆਂ ਦੀਆਂ ਪੱਗਾਂ ਲਾਹੀਆਂ ਗਈਆਂ, ਕੁੱਟਮਾਰ ਹੋਈਆਂ।
ਹਾਂ ਅਨੰਦਪੁਰ ਸਾਹਿਬ 'ਚ ਹੋਈਆਂ। ਹਾਂ, ਤੁਸੀਂ ਉਹ ਚੀਜ਼ਾਂ ਨਾਲ ਸਹਿਮਤ ਹੋਵੋਗੇ
ਕਿਸੇ ਮੰਡੀ ਵਿੱਚ ਵੀ ਕਈ ਉਹ ਆਈਆਂ, ਖਬਰ ਆਈਆਂ ਜਿਹੜੀਆਂ ਇਹਨਾਂ ਪ੍ਰਵਾਸੀਆਂ ਵੱਲੋਂ ਜਿਹੜੀ ਕੁੱਟਮਾਰ ਕੀਤੀ ਗਈ ਹੈ।
ਕਿ ਕਿੰਨਾ ਕੁਝ ਕੀਤਾ ਨਾ ਉਹ ਇਹ ਚੀਜ਼ਾਂ ਕਰਕੇ ਫਿਰ
ਉਹੀ ਗੱਲ, ਇਹ ਕੁੱਟਮਾਰ ਹੁੰਦੀ ਸੀ ਪਹਿਲਾਂ, ਹੱਥੋਂ ਪਾਈ ਹੁੰਦੇ ਸੀ, ਹੁਣ ਤਾਂ ਮਾਰਨ ਤੇ ਆ ਗਏ।
ਜਾਨ ਤੋਂ ਮਾਰਨ ਲੱਗ ਗਏ। ਸੰਦੀਪ ਜੀ, ਮੈਂ ਇਹ ਕਹਿੰਦਾ ਵੀ ਯਾਰ ਤੁਸੀਂ ਵੀ ਆਪਣੀ ਭੋਗ ਲਈ ਉਮਰ, ਮੈਂ ਵੀ ਭੋਗ ਲਈ। ਤੇ ਮੈਂ ਕਹਿੰਦਾ ਸਾਡੇ ਜਿਹੜੇ ਬਜ਼ੁਰਗ ਸੀ ਸਾਡੇ ਨਾਲੋਂ ਜ਼ਿਆਦਾ ਸਿਆਣੇ ਸੀ, ਬੇਸ਼ੱਕ ਉਹ ਪੜ੍ਹੇ ਲਿਖੇ ਘੱਟ ਸੀ ਪਰ ਤਜਰਬਾ ਜਾਂ ਅਕਲ ਜ਼ਿਆਦਾ ਸੀ ਉਹਨਾਂ ਨੂੰ।
ਬਿਲਕੁਲ, ਤਜਰਬਾ ਉਹਨਾਂ ਦਾ ਬਹੁਤ ਸੀ।
ਉਹਨਾਂ ਨੇ ਕਦੇ ਵੀ ਉਹਨਾਂ ਨੂੰ ਇਸ ਤਰੀਕੇ ਨਹੀਂ ਰੱਖਿਆ ਵੀ ਆਪਾਂ ਇਹਨਾਂ ਤੋਂ ਫਾਇਦੇ ਲੈਣੇ। ਹੁਣ ਸਾਡੇ ਲੋਕ ਲਾਲਚ ਵਸ ਪੈ ਗਏ। ਸਾਡੇ ਲੋਕ ਆਹ ਜਿਹੜੇ ਹੱਥ ਹੈ ਨਾ ਸ਼ਰਮ ਦੇ ਆ ਵੀ ਹੱਥ ਗੰਦੇ ਹੋਣੇ ਸਾਡੇ ਕੰਮ ਕਰਕੇ, ਸਾਡੇ ਕੱਪੜੇ ਖਰਾਬ ਹੋ ਜਾਣੇ, ਉਹ ਕੰਮ ਨਹੀਂ ਕਰਦੇ। ਉਹਨਾਂ ਨੇ ਕੀ ਇੱਕ ਨਵਾਂ ਬਣਾ ਲਿਆ ਵੀ ਇਹਨਾਂ ਨੂੰ 4000 ਪ੍ਰਵਾਸੀ ਲਿਆਓ, ਜਦ ਆਏ ਬਾਹਰੋਂ ਇੱਕ ਆਪਣੇ ਬਣਾਉਣ ਦੇ ਖੇਤਾਂ ਦੇ ਵਿੱਚ ਝੁੰਗੀਆਂ ਪਾ ਕੇ ਦੇ ਦਿੱਤੀਆਂ ਜਾਂ ਜਗ੍ਹਾ ਬਣਾਤੀ, ਇਹਨਾਂ ਤੋਂ ਉਲਟਾ ਪੈਸਾ ਲੈਂਦੇ, ਉਹ ਉਲਟਾ ਇਹਨਾਂ ਦੇ ਕਾਰੋਬਾਰਾਂ ਤੇ ਵੀ ਕਬਜ਼ਾ ਕਰ ਲੈਂਦੇ। ਤੇ ਮੁੜ ਕੇ ਜਿਹੜੇ ਅੱਜ ਕੁਆਟਰਾਂ 'ਚ ਇਹਨਾਂ ਦੇ ਕਿਰਾਏ ਤੇ ਰਹਿੰਦੇ ਹੁੰਦੇ, ਤਾਂ ਮੁੜ ਕੇ ਉਹੀ ਰੇਟ ਪੁੱਛਦੇ ਵੀ ਤੂੰ ਕਿੰਨੇ ਦੀ ਵੇਚਣੀ ਇਹ?
ਬਿਲਕੁਲ ਬਿਲਕੁਲ। ਉਹ ਤਾਂ ਹੈ, ਉਹ ਤਾਂ ਹੈ।
ਜਗ੍ਹਾ ਦੱਸੋ ਕਿੰਨੇ ਦੀ ਵੇਚਣੀ, ਕਿੱਥੋਂ ਪੈਸੇ ਇਹਨਾਂ ਨੂੰ ਆਏ ਫਿਰ ਇਹ?
ਇੱਕ ਗੱਲ ਹੋਰ ਭਲਵਾਨ ਜੀ, ਇੱਕ ਤਾਂ ਦੇਖੋ ਉਹ ਬੱਚੇ ਜਿਹੜੇ ਜਾਨੋਂ ਗਏ, ਉੱਪਰੋਂ ਸਾਨੂੰ ਪੰਜਾਬੀਆਂ ਨੂੰ ਧਰਨੇ ਲਾਣੇ ਪੈ ਰਹੇ ਹੈ ਪ੍ਰਵਾਸੀਆਂ ਦੇ ਖਿਲਾਫ ਵੀ ਸਾਨੂੰ ਇਨਸਾਫ ਦਿਓ।
ਕਿੱਡੀ ਤਰਾਸਦੀ ਹੈ ਜੀ ਇਹ।
ਹਾਂਜੀ।
ਤੁਸੀਂ ਸੰਦੀਪ ਜੀ ਇਹ ਸੋਚ ਕੇ ਦੇਖੋ, ਅੱਜ ਤਾਂ ਜੇ ਤੁਸੀਂ ਕੁਝ ਬੋਲ ਰਹੇ ਜਾਂ ਮੈਂ ਬੋਲ ਰਿਹਾ, ਮੈਂ ਬਾਰ-ਬਾਰ ਇਹ ਗੱਲ ਕਹਿੰਦਾ, ਸਾਡੇ 'ਚ ਕੁਛ ਨਾ ਕੁਛ ਅਸਰ ਇਹ ਹੈਗਾ ਵੀ ਅਸੀਂ ਇਤਿਹਾਸ ਤੋਂ ਜਾਣੂ ਹੈ।
ਹੂੰ ਹੂੰ
ਸਾਨੂੰ ਪਤਾ ਵੀ ਆਪਾਂ ਕਿਹੜੀ ਧਰਤੀ ਦੇ ਉੱਤੇ, ਜਿੱਥੇ ਆਹ ਪੰਜਾਬ ਉਹ ਧਰਤੀ ਹੈ, ਇੱਥੇ ਪੀਰ ਪੈਗੰਬਰ ਜਿਹੜੇ ਸਾਡੇ ਦੇਵੀ ਦੇਵਤੇ ਜਿਹੜੇ ਗੁਰੂ ਸਾਹਿਬਾਨ, ਉਹਨਾਂ ਨੇ ਇਹ ਧਰਤੀ ਚੁਣੀ।
ਬਿਲਕੁਲ ਬਿਲਕੁਲ ਬਿਲਕੁਲ, ਸਾਰੇ ਧਰਤੀ ਸੁਣੀ। ਹੂੰ
ਇਹ ਅਜਿਹੀ ਧਰਤੀ ਹੈ, ਇਹ ਬਿਲਕੁਲ ਉਹ ਧਰਤੀ ਹੈ ਜਿਹੜੀ ਵਾਕਈ ਸੂਰਬੀਰ ਯੋਧੇ ਪੈਦਾ ਕਰਦੀ ਹੈ। ਇਹ ਧਰਤੀ ਦੇ ਉੱਤੇ ਅੱਜ ਬਾਹਰੋਂ ਲਿਆ ਕੇ ਕਬਜ਼ੇ ਇਹਨਾਂ ਨੇ ਲੋਕਾਂ ਨੂੰ, ਲੀਡਰਾਂ ਦੀ ਗੱਲ ਵਾਰ-ਵਾਰ ਕਰਦਾ ਮੈਂ, ਪਾਰਟੀਆਂ ਦੀ ਗੱਲ ਕਰਦਾ।
ਹੂੰ
ਹੁਣ ਤੁਸੀਂ ਇਹ ਦੱਸੋ, ਜੇ ਅੱਜ ਕਿਸੇ ਦੇ ਪੁੱਤ ਚਲਾ ਗਿਆ ਜਾਨ ਤੋਂ, ਤਾਂ ਕਿਹੜੇ ਲੀਡਰ ਬੈਠੇ ਜੀ ਉੱਥੇ ਆ ਕੇ?
ਬਿਲਕੁਲ।
ਕਿਉਂਕਿ ਹੁਣ ਜਿਮਨੀ ਚੋਣਾਂ ਚੱਲ ਰਹੀਆਂ।
ਜਿਮਨੀ ਚੋਣਾਂ 'ਚ ਘੁੰਮ ਰਹੇ ਆਪਣੇ, ਕਿਸੇ ਨੂੰ ਮਤਲਬ ਨਹੀਂ।
ਜਿਮਨੀ ਚੋਣਾਂ 'ਚ ਉੱਥੇ ਕੋਈ ਨਹੀਂ ਪਹੁੰਚਿਆ ਜੀ। ਉੱਥੇ ਕਿਹੜੇ ਲੀਡਰ ਪਹੁੰਚ ਗਏ? ਕੁਲਵੰਤ ਸਿੰਘ ਆਮ ਆਦਮੀ ਪਾਰਟੀ ਦਾ ਗਿਆ, ਉਹਦਾ ਤਾਂ ਹਲਕਾ ਜਾਣਾ ਪੈਣਾ ਸੀ ਕਿਉਂਕਿ ਉਹਦੇ ਗੁਆਂਢ ਦੇ ਵਿੱਚ ਤਾਂ ਕੰਮ ਹੋ ਗਿਆ, ਜਾਣਾ ਪੈਣਾ ਸੀ, ਮਜਬੂਰੀ ਨੂੰ ਵੀ ਜਾਣਾ ਪੈਣਾ ਸੀ। ਉੱਥੇ ਹੋਰ ਕਿਹੜਾ ਪਹੁੰਚਿਆ? ਕਿਉਂਕਿ ਕੋਈ ਨਹੀਂ ਚਾਹੁੰਦਾ।
ਮੇਨ ਤੁਹਾਡਾ ਕਹਿਣਾ ਹੈ ਵੀ ਲੀਡਰਾਂ ਦੀ ਮਜਬੂਰੀ ਬਣ ਗਈ ਹੈ ਵੀ ਇਹਨਾਂ ਦਾ ਸਾਥ ਦੇਣਾ।
ਮਜਬੂਰੀ ਉਹੀ ਬਣ ਗਈ ਨਾ ਜੀ।
ਵੋਟ ਬੈਂਕ ਜਿਹੜਾ ਹੈਗਾ, ਮੇਨ ਵੋਟ ਬੈਂਕ, ਕਈ ਕਈ ਜ਼ਿਲ੍ਹੇ ਤਾਂ, ਕਈ ਸ਼ਹਿਰ ਤਾਂ ਇਸ ਤਰ੍ਹਾਂ ਹੈ ਵੀ ਉੱਥੇ ਮੈਕਸਿਮਮ ਜਿਹੜੀ ਇਹਨਾਂ ਦਾ ਹੀ ਬੋਲਬਾਲਾ ਹੈਗਾ, ਇਹਨਾਂ ਦੀ ਹੈਗੀ ਹੈ।
ਇਹਨਾਂ ਨੇ ਬਣਾਈਆਂ ਵੋਟਾਂ।
ਮੋਹਾਲੀ 'ਚ ਪਿੱਛੇ ਹੀ ਆਏ ਤੇ ਵੀ ਜਿਹੜਾ ਉੱਥੇ ਪੰਚਾਇਤਾਂ, ਕਈ ਤਾਂ ਪੰਚਾਇਤਾਂ ਬਣ ਗਈਆਂ।
ਲੁਧਿਆਣਾ ਹੋ ਗਿਆ। ਤੇ ਉਹੀ ਗੱਲ ਆ ਨਾ ਜੀ, 700 900 ਵੋਟ ਪੰਜਾਬੀਆਂ ਦੀ ਨਿਕਲੀ ਸੀ ਤੇ 6500 ਇਹਨਾਂ ਦੀ ਸੀ।
ਉਹਨਾਂ ਨਿਕਲੀ ਸੀ।
ਤੇ ਇਹ ਹਾਲਾਤ ਕਿਹਨੇ ਬਣਾਏ ਜੀ? ਇੱਕ ਇੱਕ ਬੰਦੇ ਦੇ ਨਾਂ ਤੇ 10 10 20 20 50 50 ਵੋਟਾਂ ਬਣੀਆਂ ਹੋਈਆਂ, ਉਹਨੂੰ ਪਤਾ ਹੀ ਨਹੀਂ ਮੇਰੇ ਐਡਰੈਸ ਤੇ ਬੰਦੇ ਰਹਿ ਰਹੇ। ਇਹ ਜ਼ਿੰਮੇਵਾਰ ਕੌਣ ਹੈ ਜੀ? ਮੈਂ ਤਾਂ ਇਹ ਕਹਿੰਦਾ ਜੀ, ਸਾਡੇ ਹੁਣ ਲੋਕਾਂ ਨੂੰ ਅਸਲ 'ਚ ਨਾ ਤਮਾਸ਼ਬੀਨ ਹੋ ਗਏ ਆਪਾਂ, ਜਿਹੜੇ ਸਾਡੇ ਲੋਕ ਹੈ ਨਾ ਤਮਾਸ਼ਬੀਨ ਹੋ ਗਏ। ਅੱਗੇ ਹੁੰਦਾ ਸੀ ਇਹ ਪੁਰਾਣੇ, ਤੁਸੀਂ ਵੀ ਉਹ ਸਮਾਂ ਦੇਖਿਆ, ਮੈਂ ਵੀ ਦੇਖਿਆ, ਮੈਂ ਵਾਰ-ਵਾਰ ਤਾਂ ਚੀਕਦਾ ਇਹ ਚੀਜ਼ਾਂ ਤੋਂ। ਜੇ ਯਾਰ ਕਿਤੇ ਗੁਆਂਢੀਆਂ ਦੇ ਕੋਈ ਗੱਲ ਵੀ ਹੋ ਜਾਏ ਨਾ, ਪੂਰਾ ਪਿੰਡ ਖੜ ਜਾਂਦਾ ਸੀ ਵੀ ਕਿਹਨੇ ਕੀਤਾ, ਕਿਆ ਹੋ ਗਿਆ ਸਾਰਾ। ਅੱਜ ਮਹਾਰਾਜ ਕਿਤੇ ਗੁਆਂਢੀਆਂ ਦੇ ਬੰਦਾ ਮਰ ਵੀ ਜਾਵੇ, ਲੋਕ ਪਹੁੰਚਦੇ ਨਹੀਂ ਹੈ ਯਾਰ, ਆਹੀ ਕਹਿਣਾ।
ਹਾਲਾਤ ਹੀ ਬਹੁਤ ਖਰਾਬ ਹੋ ਗਏ ਵੀ। ਹਾਲਾਤ ਹੀ, ਹਰ ਬੰਦਾ ਥੋੜਾ ਜਿਹਾ ਪਿੱਛੇ ਨੂੰ ਹਟ ਰਿਹਾ, ਇੱਕ ਡਰ ਦਾ ਮਾਹੌਲ, ਇੱਕ ਵੀ ਪਤਾ ਨਹੀਂ ਕਿਸ ਵੇਲੇ ਕਿਆ ਹੋ ਜਾਣਾ, ਕਿਸ ਨੇ ਘੇਰ ਲੈਣਾ।
ਅਸੀਂ ਕਹਿ ਲੈਣਾ। ਉਹੀ ਗੱਲ।
ਜੋ ਹਾਲਾਤ ਹੋ ਗਏ ਵੇ ਇੱਥੇ ਸਾਡੇ ਇਲਾਕੇ 'ਚ ਵੀ ਇਸ ਤਰ੍ਹਾਂ ਦੇ ਕਾਫੀ ਹਾਲਾਤ ਹੋਏ ਵੇ ਆ।
ਨਹੀਂ ਸੰਦੀਪ ਜੀ, ਆਪਾਂ ਬੱਚਿਆਂ ਵਾਸਤੇ ਕੀ ਛੱਡ ਕੇ ਜਾ ਰਹੇ ਹੋ? ਤੁਹਾਡੇ ਬਾਪ 'ਚ ਕੋਈ ਅਣਖ ਸੀਗੀ ਜਾਂ ਜੁਰਤ ਵਾਲਾ ਸੀ ਤਾਂ ਤੁਸੀਂ ਜਦ ਜੁਰਤ ਨਾਲ ਬੋਲਦੇ। ਮੈਂ ਵੀ ਗੱਲ ਕਰਦਾ, ਮੇਰਾ ਪਿਓ ਜੁਰਤ ਵਾਲਾ ਤਾਂ ਮੈਂ ਜੁਰਤ ਵਾਲਾ ਬੋਲਦਾ। ਮੇਰੇ ਪਿਓ ਦਾ ਪਿਓ ਜੁਰਤ ਵਾਲਾ ਸੀ ਤਾਂ ਉਹ ਮੇਰੇ ਪਿਓ ਨੇ ਜੁਰਤ ਮੈਨੂੰ ਦਿਖਾਈ, ਅੱਗੇ ਮੈਂ ਆਪਣੇ ਬੱਚੇ ਨੂੰ ਕੀ ਦੇਣਾ ਜੀ?
ਬਿਲਕੁਲ।
ਜੇ ਮੇਰੇ ਕੋਲੇ ਜੁਰਤ ਹੈ ਤਾਂ ਮੇਰੇ ਬੱਚੇ ਜੁਰਤ ਵਾਲੇ ਹੋਣਗੇ, ਤੁਹਾਡੇ ਕੋਲ ਜੁਰਤ ਹੈ ਤੁਹਾਡੇ ਬੱਚੇ ਜੁਰਤ ਵਾਲੇ ਹੋਣਗੇ। ਸਾਨੂੰ ਕਿਤੇ ਬਾਹਰੋਂ ਨਹੀਂ ਮਿਲੀ ਮੋਲੇ। ਜੇ ਬਕਵਾਸ ਆਈ ਕਰ ਰਹੇ, ਭੌਂਕ ਰਹੇ, ਦੱਸ ਰਹੇ ਇਹਨਾਂ ਨੂੰ ਬੋਲ ਬੋਲ ਕੇ ਵੀ ਯਾਰ ਸਾਡਾ ਨੁਕਸਾਨ ਹੋ ਰਿਹਾ ਇਸ ਪਾਸਿਓਂ, ਸਾਨੂੰ ਪੰਜਾਬੀਓ ਇਕੱਠੇ ਹੋਣਾ ਪੈਣਾ, ਇਕੱਠੇ ਹੋਣਾ ਚਾਹੀਦਾ। ਪਰ ਇਹ ਕਿਉਂ ਨਹੀਂ ਸਮਝਦੇ ਲੋਕ? ਮੈਂ ਕਹਿੰਦਾ ਵੀ ਆਉਣ ਵਾਲਾ ਸਮਾਂ ਇੰਨਾ ਭਿਆਨਕ ਹੋਣਾ, ਤੁਹਾਡੇ ਦੋ ਦੋ ਬੱਚੇ ਆ, ਇਹਨਾਂ ਦੇ ਬੱਚੇ ਵੀ 10 10 ਹੈ।
ਬਿਲਕੁਲ।
ਤੁਸੀਂ ਪੜ੍ਹਾਉਣਾ ਲਿਖਾਉਣਾ, ਇਹ ਨਹੀਂ ਪੜ੍ਹਾਉਣਾ ਲਿਖਾਉਣਾ, ਇਹ ਭੀਖਾਂ ਮੰਗਾਣੀਆਂ ਜਾਂ ਇਹਨਾਂ ਨੇ ਗੁਰਦੁਆਰਿਆਂ 'ਚ ਖਾ ਲੈਣਾ, ਜਾ ਕੇ ਮੰਦਰਾਂ 'ਚ ਖਾ ਲੈਣਾ। ਯਾਰ ਹਰ ਹਰ ਮਹੀਨੇ ਦਾ ਫੰਕਸ਼ਨ ਹੁੰਦੇ ਸਾਡੇ, ਹਰ ਹਫਤੇ ਦੋ ਦੋ ਫੰਕਸ਼ਨ ਹੈ, ਚਾਹੇ ਮੰਦਰ 'ਚ ਲਾ ਲਾ, ਗੁਰਦੁਆਰੇ 'ਚ ਲਾ ਲਾ, ਕਿਤੇ ਵੀ ਲਾ ਲਓ, ਫੰਕਸ਼ਨ ਚੱਲੀ ਜਾਂਦੇ। ਇਹਨਾਂ ਨੂੰ ਕਮਾਉਣ ਦੀ ਕੀ ਲੋੜ ਹੈ?
ਨਾਲੇ ਸਰਕਾਰੀ ਸਕੂਲਾਂ ਪੜ੍ਹਾਈਆਂ ਫ੍ਰੀ ਹੈ, ਵਰਦੀ ਫ੍ਰੀ, ਕਿਤਾਬਾਂ ਫ੍ਰੀ, ਦੁਪਹਿਰ ਦਾ ਖਾਣਾ ਫ੍ਰੀ।
ਫਿਰ ਇਹਨਾਂ ਨੂੰ ਕਮਾਉਣ ਦੀ ਕੀ ਲੋੜ ਹੈ ਜੀ? ਮੰਗਣੀ ਦਾ ਭੀਖ ਹੈ ਇਹਨਾਂ ਨੇ। ਸਾਡਾ ਤਾਂ ਉੱਦਾਂ ਹੀ ਨਹੀਂ, ਗੁਰੂ ਘਰ ਸਾਡੇ ਕਲੰਕਿਤ ਕੀਤੇ ਪਏ। ਜਿੱਥੋਂ ਮੱਥਾ ਟੇਕਣ ਕੋਈ ਆਂਦਾ, ਇਹ ਬਾਹਰ ਹੱਥ ਅੱਡ ਕੇ ਯਾਰ ਖੜੇ ਹੁੰਦੇ। ਉਹ ਲੋਕ ਗੁਰੇਜ਼ ਕਰਨ ਲੱਗ ਜਾਂਦੇ ਯਾਰ ਵੀ ਮੰਗਤੇ ਬੜੇ ਆ ਉਹਦੇ ਪਾਸੇ, ਚੋਰੀਆਂ ਕਰਨ ਲੱਗ ਜਾਂਦੇ। ਇਹ ਕੌਣ ਲੋਕ ਹੈ? ਹੁਣ ਅਨੰਦਪੁਰ ਸਾਹਿਬ ਦੇ ਝੁੰਗੀਆਂ ਝੌਂਪੜੀਆਂ ਵਾਲੇ, ਇਹਨਾਂ ਦੀਆਂ ਵੋਟਾਂ ਬਣਾਈਆਂ ਹੋਈਆਂ। ਮੈਂ ਕਹਿੰਦਾ ਜੇ ਸਾਡੀ ਸਰਕਾਰ ਚਾਹਵੇ ਕਰਨਾ ਕੁਛ, ਜਾਂ ਸਾਡੇ ਲੋਕ ਚਾਹਣ, ਜੁਰਤ ਵਾਲੇ ਹੋਣ, ਅਣਖ ਵਾਲੇ ਹੋਣ, ਜੇ ਸਾਡੇ ਲੋਕਾਂ 'ਚ ਗੈਰਤ ਅਜੇ ਹੈਗੀ ਹੈ ਤਾਂ ਉਹ ਪੁੱਛਣ, ਸਵਾਲ ਖੜਾ ਕਰਨ ਵੀ ਭਾਈ ਜੀ ਇਹ ਝੁੰਗੀਆਂ ਦੀ ਵੋਟਾਂ ਕਿਹਨੇ ਬਣਾਈਆਂ, ਕਿਆ ਮਜਬੂਰੀ ਬਣ ਗਈ ਸੀ ਤੁਹਾਡੀ ਇਹਨਾਂ ਦੀ ਵੋਟਾਂ ਬਣਾਉਣ ਦੀ?
ਸਾਡੇ ਤੋਂ ਪਹਿਲਾਂ ਪੰਚ ਸਰਪੰਚ ਨਹੀਂ ਬਣਦੇ ਸੀ ਕਿਆ?
ਬਿਲਕੁਲ, ਬਿਲਕੁਲ।
ਉਹ ਸਾਡੀਆਂ ਵੋਟਾਂ ਨਾਲ ਹੀ ਬਣਦੇ ਸੀ। ਜੇ ਯਾਰ ਤੇਰੀ ਨਹੀਂ ਪਿੰਡ 'ਚ ਬਣਦੀ ਤਾਂ ਤੇਰੇ 'ਚ ਕਮੀ ਹੈ, ਤੂੰ ਸਵੀਕਾਰ ਕਰਨ ਦੀ ਬਜਾਏ ਤੂੰ ਚੱਕ ਕੇ ਪ੍ਰਵਾਸੀ ਦੀਆਂ ਵੋਟਾਂ ਬਣਾ ਕੇ ਜਿੱਤਣ ਦਾ ਫਿਰਦਾ, ਤਾਂ ਸਾਡੇ ਪਿੰਡ ਦਾ ਹੁਣ ਫਿਊਚਰ ਜਾਂ ਭਵਿੱਖ ਉਹ ਤੈਅ ਕਰਨਗੇ। ਪਹਿਲਾਂ ਸਾਡੇ ਵਾਸਤੇ ਕਿਉਂ ਨਹੀਂ ਇਹ ਤੰਗੀ ਦਾ ਕਾਰਨ ਬਣਦੇ? ਕਿਉਂਕਿ ਪਹਿਲਾਂ ਇਹ ਕੰਮ ਕਰਨ ਆਉਂਦੇ ਸੀ, ਚਲੇ ਜਾਂਦੇ ਸੀ। ਅੱਜ ਇਹਨਾਂ ਦੇ ਮੁੰਡੇ ਦੇਖ ਲਓ, ਤੁਹਾਡੇ ਕੋਲੇ ਸਾਈਕਲ ਹੋਊਗਾ ਜਾਂ ਤੁਹਾਡੇ ਕੋਲੇ ਸਕੂਟਰ ਹੋਊਗਾ, ਪੁਰਾਣੀ ਐਕਟਿਵਾ ਹੋਊਗੀ, ਇਹਨਾਂ ਕੋਲੇ ਨਵੇਂ ਪਲਸਰ ਮੋਟਰਸਾਈਕਲ ਤੇ ਘੁੰਮਦੇ। ਕਿੱਥੋਂ ਆਉਂਦਾ ਪੈਸਾ ਇਹਨਾਂ ਨੂੰ? ਜਿੰਨੀਆਂ ਸਬਜ਼ੀਆਂ ਤੇ ਹੈ, ਆਹ ਰੇਹੜੀਆਂ ਹੈ, ਉੱਥੇ ਇਹ ਕਬਜ਼ੇ ਹੈ। ਜਿੱਥੇ ਆ ਕੁਲਚੇ ਹੈ, ਛੋਲੇ, ਉਹਨਾਂ ਤੇ ਇਹ ਕਬਜ਼ਾ ਹੈ। ਇੱਥੋਂ ਤੱਕ ਕਿ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਕੁਲਚੇ ਛੋਲੇ ਵਾਲੇ ਵੇਚਣ ਵਾਲੇ ਅਨੰਦਪੁਰ ਸਾਹਿਬ ਦੇ ਵੱਡੇ ਵੱਡੇ ਲੋਕਾਂ ਨੂੰ ਵਿਆਜ ਤੇ ਪੈਸੇ ਦੇ ਰਹੇ।
ਨਹੀਂ ਭਗਵਾਨ ਜੀ, ਗੱਲ ਤਾਂ ਤੁਹਾਡੀ ਠੀਕ ਹੈ। ਦੇਖੋ, ਅਸੀਂ ਕੋਈ ਰੁਜ਼ਗਾਰ ਕਰ ਰਿਹਾ, ਕੋਈ ਕੰਮ ਕਰ ਰਿਹਾ, ਅਸੀਂ ਕਿਸੇ ਨੂੰ ਮਨ੍ਹਾ ਨਹੀਂ ਕਰਦੇ ਵੀ ਉਹ ਕੰਮ ਕਾਰ ਨਾ ਕਰੇ, ਲੇਕਿਨ ਇਸ 'ਚ ਕਮਜ਼ੋਰੀ ਸਾਡੀ ਵੀ ਹੈਗੀ ਹੈ, ਸਾਡੇ ਲੋਕਾਂ ਦੀ ਵੀ ਹੈਗੀ ਹੈ। ਤੁਸੀਂ ਦੇਖਿਆ ਹੋਣਾ ਕੋਈ ਪੰਜਾਬੀ ਰੇਹੜੀ ਲਾ ਕੇ ਖੜ੍ਹਿਆ, ਕੁਲਚੇ ਰੇਹੜੀ ਹੈ, ਆਨੰਦਪੁਰ ਸਾਹਿਬ ਵੀ ਰੇਹੜੀ ਲੱਗੀ ਹੈ, ਪੰਜਾਬੀ ਲੱਗੀ ਹੈ।
ਬਿਲਕੁਲ, ਬਿਲਕੁਲ।
ਲੇਕਿਨ ਉੱਥੇ ਜਾਂਦਾ ਕੋਈ ਨਹੀਂ ਹੈ।
ਆਦਤ ਪੈ ਗਈ ਗੰਦ ਖਾਣ ਦੀ ਇਹਨਾਂ ਨੂੰ, ਗੰਦਗੀ ਖਾਣ ਦੀ ਆਦਤ ਪੈ ਗਈ ਇਹਨਾਂ ਤੋਂ ਨਾ। ਇੱਕ ਨਾ ਸੰਦੀਪ ਜੀ, ਆਪਾਂ ਦੋ ਇਕੱਠੇ ਬੈਠੇ ਹਾਂ, ਹੁਣ ਦੋ ਇਕੱਠੇ ਬੈਠੇ, ਸਾਡਾ ਦੋਨਾਂ ਦਾ ਪਿਆਰ ਆ ਹੀ ਤਾਂ ਬੈਠੇ। ਜੇ ਤੁਹਾਡੇ ਦਿਲ 'ਚ ਵੀ ਮਾੜੀ ਜਿਹੀ ਨਫ਼ਰਤ ਹੋਵੇ ਮੇਰੇ ਖਿਲਾਫ ਜਾਂ ਮੇਰੇ ਦਿਲ ਤੁਹਾਡੇ ਖਿਲਾਫ ਹੋ ਜੇ, ਅਸੀਂ ਕਹੀਏ ਯਾਰ ਵੀਡੀਓ ਇਕੱਠੇ ਬਣਾ ਰਹੇ, ਸਾਨੂੰ ਕੀ ਲੋੜ ਪਈ ਇਹਨੂੰ ਚਮਕਾਉਣ ਦੀ, ਸਾਨੂੰ ਕੀ ਲੋੜ ਪਈ ਇਹਨੂੰ ਮਸ਼ਹੂਰ ਕਰਨ ਦੀ। ਸਾਡੇ ਲੋਕਾਂ 'ਚ ਇਹ ਹੀਣ ਭਾਵਨਾ ਹੈ। ਉਹ ਆਪਣੇ ਨੂੰ ਨਹੀਂ ਕਹਿੰਦੇ ਮਰਨ ਤੋਂ ਭੁੱਖਾ, ਇਹਦੇ ਪਾ ਨਹੀਂ ਖਾਣਾ, ਜੇ ਆਪਾਂ ਖਾਓਗੇ ਤਾਂ ਅਮੀਰ ਹੋ ਜਾਣਾ। ਉਹਨਾਂ ਕੋਲ ਖਾਣਾ ਜਾ ਕੇ, ਨਾਲੇ ਗੰਦ ਖਾਣਾ ਤੇ ਨਾਲੇ ਆਪਣੇ ਵਾਲੇ ਨੂੰ ਫਿਰ ਉੱਥੇ ਜਿਹੜਾ ਮਾਰਨਾ, ਵਿੱਤੀ ਸਹਾਇਤਾ ਜਿਹੜੀ ਹੁੰਦੀ ਹੈ, ਜਿੱਦਾਂ ਆਰਥਿਕ ਤੌਰ ਤੇ ਆਪਣੇ ਨੂੰ ਕਮਜ਼ੋਰ ਕਰਨਾ। ਸਬਜ਼ੀ ਮੰਡੀ ਚੱਲ ਜਾਓ, ਆਪਣੇ ਪੰਜਾਬੀ ਕਈ ਵਾਰ ਜਿੱਦਾਂ ਸਮਾਨ ਲੈ ਕੇ ਆਉਂਦੇ ਨਾ ਵੇਚਣ, ਉੱਦਾਂ ਹੀ ਵਾਪਸ ਚੱਲ ਜਾਂਦੇ, ਵਿਕਦਾ ਹੀ ਨਹੀਂ ਹੈ। ਸਾਡੇ ਆਪਣੇ ਲੋਕ, ਮੈਂ ਕਹਿੰਦਾ ਅੰਮ੍ਰਿਤਧਾਰੀ ਬੰਦੇ ਵੀ ਮੈਂ ਦੇਖੇ ਵੀ ਇਹਨਾਂ ਪ੍ਰਵਾਸੀਆਂ ਤੋਂ ਲੈ ਰਹੇ, ਜਿਹੜੇ ਪ੍ਰਵਾਸੀ ਥੋੜ੍ਹੀ ਦੇਰ ਉੱਠਦੇ ਜਾਂ ਬੀੜੀਆਂ ਪੀਂਦੇ, ਦੂਜੇ ਪਾਸੇ ਜਾ ਕੇ ਜਾਂ ਜਰਦਾ ਲਾਉਂਦੇ, ਕੁਛ ਕਰਦੇ, ਜਾਣੀ ਉਹ ਚੀਜ਼ਾਂ ਵਰਤਦੇ, ਉਹ ਮੁੜ ਕੇ ਆ ਕੇ ਉਹਨਾਂ ਤੋਂ ਸਬਜ਼ੀਆਂ ਵੇਚ ਰਹੇ ਆ ਕੇ, ਹੱਥ ਵੀ ਨਹੀਂ ਧੋਂਦੇ। ਕਿੰਨੀਆਂ ਵੀਡੀਓ ਵਾਇਰਲ ਹੋਈਆਂ ਗੰਦੀਆਂ, ਕਿ ਜਿੰਨਾ ਗੰਦ ਮੰਦ ਕੰਮ ਕਰਦੇ। ਤੇ ਸਾਡੇ ਲੋਕ ਯਾਰ ਆਪਣਿਆਂ ਨੂੰ ਆਪਣੇ ਹੀ ਮਾਰ ਰਹੇ। ਇਹ ਜੇ ਆਪਣੇ ਆਪਣੇ ਤੋਂ ਖਰੀਦਣਾ, ਮੈਂ ਕਹਿੰਦਾ ਖਰੀਦਦਾਰੀ ਸ਼ੁਰੂਆਤ ਕਰ ਦਿਓ। ਜਿਹੜੇ ਪਿੰਡਾਂ ਦੇ ਵਿੱਚ ਫੇਰੀ ਲਾਣ ਆਉਂਦੇ, ਕੋਈ ਆਉਂਦੇ, ਉਹਨਾਂ ਨੂੰ ਬੰਦ ਕਰੋ, ਓਏ ਪਿੰਡ 'ਚ ਨਹੀਂ ਆਉਂਦਾ ਫੇਰੀ ਲਾਣ ਆਉਣਾ। ਜੋ ਸਮਾਨ ਲੈਣਾ ਆਪਾਂ ਬਾਜ਼ਾਰ 'ਚ ਕੇ ਜਾਵਾਂਗੇ। ਤੁਹਾਨੂੰ ਤਾਂ ਪਹਿਲਾਂ ਹੀ ਉਹ ਇੱਕ ਕਮਜ਼ੋਰ ਇਹ ਕਰ ਰਹੇ, ਤੁਹਾਨੂੰ ਸਰੀਰਕ ਪੱਖੋਂ ਕਮਜ਼ੋਰ ਕਰ ਰਹੇ, ਤੁਹਾਨੂੰ ਆਲਸੀ ਬਣਾ ਰਹੇ। ਜਿਹਨੂੰ ਯਾਰ ਘਰਾਂ ਦੇ ਮੂਹਰੇ ਸਭ ਕੁਝ ਮਿਲਦਾ, ਉਹ ਕਿਉਂ ਜਾਊ ਬਾਜ਼ਾਰ? ਇੱਕ ਤਾਂ ਅਸੀਂ ਆਪਣਾ ਆਪ ਆਲਸੀ ਬਣ ਰਹੇ, ਦੂਜਾ ਜਿਹੜੇ ਸਾਡੇ ਭਰਾ ਬਾਜ਼ਾਰ 'ਚ, ਸਾਡੇ ਆਪਣੇ ਭਰਾ ਬਾਜ਼ਾਰਾਂ ਦੁਕਾਨਾਂ ਲਾ ਕੇ ਬੈਠੇ, ਉਹ ਵਿਚਾਰੇ ਉਹ ਵਿਹਲੇ ਬੈਠੇ, ਉਹਨਾਂ ਤੋਂ ਖਰੀਦਣ ਨਹੀਂ ਜਾਣਾ।
ਅੱਛਾ, ਇੱਕ ਗੱਲ ਮੈਂ ਇਹ 'ਚ ਹੋਰ ਐਡ ਕਰਨਾ ਚਾਹੁੰਦਾ ਵੀ NRI ਭਰਾਵਾਂ ਦੀ ਗੱਲ ਕਰਨਾ ਚਾਹੁੰਦਾ ਮੈਂ। ਜਿਸ ਤਰ੍ਹਾਂ ਮੈਂ ਦੇਖਿਆ ਤਾਂ ਹੈ ਨਹੀਂ, ਸੁਣਿਆ ਹੀ ਹੈ, ਜਾਂ ਖਬਰਾਂ ਦੇਖੀਆਂ ਜਾਂ ਸੁਣਿਆ, ਜਿੱਦਾਂ ਤੁਹਾਡੇ ਤੋਂ ਸੁਣ ਲਿਆ, ਹੋਰ ਤੇ ਭਰਾਵਾਂ ਤੇ ਸੁਣ ਲਿਆ ਵੀ ਪੰਜਾਬ 'ਚ ਵੱਡੀਆਂ ਵੱਡੀਆਂ ਕੋਠੀਆਂ ਪਾਈਆਂ ਹੋਈਆਂ, ਕਨਾਲ ਕਨਾਲ 'ਚ, ਕਿੱਲੇ ਕਿੱਲੇ 'ਚ ਕੋਠੀ ਪਾਤੀ ਛੱਤ ਦੀ, ਰਹਿੰਦੇ ਬਾਹਰ ਹੈ। ਵੀ ਉੱਥੇ ਪਿੱਛੇ ਰਹਿ ਕੌਣ ਰਿਹਾ? ਵੀ ਪ੍ਰਵਾਸੀ ਰਹਿ ਰਹੇ ਆ। ਲੇਕਿਨ ਵੀ ਉਹ ਜੇ ਪ੍ਰਵਾਸੀ ਰਹੇ ਤਾਂ ਆਪਣੇ ਜਿਹੜੇ ਪਿੰਡ ਦਾ ਕੋਈ ਗਰੀਬ ਬੰਦਾ, ਉਸ ਨੂੰ ਵੀ ਉੱਥੇ ਛੱਡ
ਵਾਹ ਜੀ ਵਾਹ ਸੰਦੀਪ ਜੀ, ਤੁਹਾਡੀ ਗੱਲ ਨਾ ਕਸਮੀ ਗੱਲ ਹੈ, ਮੇਰੇ ਦਿਲ ਦੀ ਗੱਲ ਹੈ।
ਮੈਂ ਗਿਆ ਨਹੀਂ, ਇਹ ਦੇਖਿਆ ਨਹੀਂ, ਇਹ ਸੁਣਿਆ।
ਨਹੀਂ, ਮੇਰੇ ਦਿਲ ਦੀ ਗੱਲ ਹੈ। ਜੋ ਮੈਂ ਕਹਿਣਾ ਚਾਹੁੰਦਾ ਸੀ ਨਾ, ਉਹ ਤੁਸੀਂ ਕਹਿ ਦਿੱਤਾ। ਯਾਰ, ਜੇ ਆਪਾਂ ਕੋਠੀ ਪਾਈ ਹੈ, ਇਹ ਹਕੀਕਤ ਹੈ, ਮੈਂ ਦੇਖੀਆਂ ਉਹ ਚੀਜ਼ਾਂ। ਸ਼ੰਕਰ ਪਿੰਡ ਵਾਲੇ ਪਾਸੇ ਚੱਲ ਜਾਓ, ਮੈਂ ਨਾਂ ਲੈ ਕੇ ਕਹਿੰਦਾ ਪਿੰਡ ਦਾ, ਇਹਨਾਂ ਪਾਸੇ ਜਾ ਕੇ ਦੇਖ ਲਿਓ। ਹੋਰ ਕਈ ਪਿੰਡ ਨੇ ਦੁਆਬੇ ਦੇ ਵਿੱਚ, ਉੱਥੇ ਆਪਾਂ ਪ੍ਰਵਾਸੀ ਨੂੰ ਤਾਂ ਜਗ੍ਹਾ ਦੇਤੀ ਹੋਈ।
ਬਿਲਕੁਲ।
ਸਾਡੇ ਪਿੰਡ ਦਾ ਗਰੀਬ ਤਾਂ ਛੱਡੋ, ਜੇ ਤੁਹਾਡਾ ਕੋਈ ਰਿਸ਼ਤੇਦਾਰ ਵੀ ਹੈਗਾ ਨਾ ਮਾੜਾ, ਉਹ ਰਿਸ਼ਤੇਦਾਰ ਨੂੰ ਵੀ ਕਿਹਾ ਵੀ ਤੂੰ ਦੇਖਭਾਲ ਕਰ ਲੈ। ਆਪਣਾ ਰਿਸ਼ਤੇਦਾਰ ਨਹੀਂ ਛੱਡਿਆ ਵੀ ਚੱਲ ਯਾਰ ਵੀ ਮਾਸੀ ਦੇ ਮੁੰਡੇ ਦੋ ਆ, ਇੱਕ ਮੁੰਡਾ ਇੱਥੇ ਮੇਰੇ ਵਾਲੇ ਪਾਸੇ ਰਿਹਾ, ਇੱਕ ਉੱਧਰ ਭੂਆ ਦੇ ਮੁੰਡੇ ਆ, ਸਭ ਉਹ ਪ੍ਰਵਾਸੀਆਂ ਨੂੰ ਦੇਤੇ, ਆਪਣੇ ਨੂੰ ਦਿੱਤੇ।
ਜ਼ਮੀਨਾਂ ਵੀ ਹੈ, ਜਾਇਦਾਦ ਵੀ ਹੈ, ਕੋਠੀਆਂ ਵੀ ਹੈ।
ਉੱਥੋਂ ਇਹ ਪ੍ਰਵਾਸੀ ਸਮਝ ਜਾਂਦੇ ਵੀ ਇਹਨਾਂ ਨੂੰ ਆਪਣੇ ਆਪਸ ਵਿੱਚ ਕਿੰਨਾ ਕੁ ਪਿਆਰ ਹੈ। ਕੱਲ੍ਹ ਨੂੰ ਕੋਈ ਗੱਲ ਹੋ ਜੇ ਨਾ, ਪ੍ਰਵਾਸੀ ਦੇ ਖਿਲਾਫ ਤੁਸੀਂ ਬੋਲ ਦਿਓ, ਤੁਹਾਡੇ ਪਰ FIR, ਤੁਹਾਡਾ ਬੰਦਾ FIR ਕਰਾਊਗਾ ਦਰਜ ਤੁਹਾਡੇ ਤੇ। ਪ੍ਰਵਾਸੀ ਫਿਰ ਬੈਠ ਕੇ ਨਜ਼ਾਰਾ ਦੇਖਦਾ ਵੀ ਮੇਰੇ ਪਿੱਛੇ ਤਾਂ ਇਹ ਲੜ ਰਹੇ ਆ, ਮੈਨੂੰ ਲੜਨ ਦੀ ਕੀ ਲੋੜ ਹੈ, ਆਪੇ ਮਰਨਗੇ ਲੜ ਕੇ, ਨਾਲੇ ਸਗੇ ਭਾਈ ਲੜ ਪੈਂਦੇ ਆਪਸ ਵਿੱਚ। ਦੂਜੀ ਗੱਲ ਇਹ ਹੈ ਵੀ ਜੇ ਜ਼ਮੀਨਾਂ ਜਾਇਦਾਦਾਂ ਦੀ ਗੱਲ ਕੀਤੀ, ਯਾਰ ਕਿਸੇ ਨੇ ਸਿਰ ਤੇ ਤਾਂ ਚੱਕ ਕੇ ਲੈ ਕੇ ਨਹੀਂ ਜਾਣੀ। ਨਾ ਕੋਈ ਜਿਹੜੇ ਆਪਣੇ ਪੰਜਾਬੀ ਆ, ਨਾ ਉਹ ਕਬਜ਼ਾ ਕਰਨਗੇ ਇੱਦਾਂ। ਜੇ ਤੁਸੀਂ ਕਿਹਨੂੰ ਦੇਖਭਾਲ ਦਿੱਤੀ ਨਾ, ਤੁਹਾਨੂੰ ਉਹ ਤੋਂ ਜ਼ਿਆਦਾ ਵਧੀਆ ਬਣਾ ਕੇ ਦਊਗਾ ਅਗਲਾ। ਤੇ ਨਾਲੇ ਤੁਹਾਡਾ ਭਾਈਚਾਰਾ ਆਪਸ ਜਿਹੜਾ ਭਾਈਚਾਰਾ ਉਹ ਕਾਇਮ ਰਹਿਣਾ। ਤੇ ਜਿਹੜਾ ਬਾਕੀ ਡਰ ਹੈ, ਕਿਉਂਕਿ ਜਦੋਂ ਅੰਗਰੇਜ਼ਾਂ ਨੇ ਰਾਜ ਕੀਤਾ ਸੀ ਨਾ ਆਪਣੇ ਮੁਲਕ ਦੇ ਉੱਤੇ, ਤਾਂ ਅੰਗਰੇਜ਼ਾਂ ਨੇ ਕੀ ਕੀਤਾ ਸੀ, ਕਹਿੰਦੇ ਜਿਹੜੀ ਮੈਂ ਕਹਾਣੀ ਸੁਣਦਾ ਹੁੰਦਾ ਬਣਾਈਆਂ ਦਾ, ਜਿਸ ਤਰ੍ਹਾਂ ਕਹਾਣੀ ਬਣਦੀ ਵੀ ਇੱਕ ਅੰਗਰੇਜ਼, ਜਿੱਦਾਂ ਅੰਗਰੇਜ਼ ਵਪਾਰ ਕਰਨ ਆਏ ਸੀ ਇਹਦੇ ਹਿੰਦੁਸਤਾਨ 'ਚ, ਉਹਨਾਂ ਨੇ ਘੋੜਾ ਛੱਡਿਆ ਕਿਸੇ ਦੇ ਖੇਤ 'ਚ, ਕਿਤੇ ਕੋ ਵੜ ਗਿਆ ਘੋੜਾ ਜਾਂ ਛੱਡਤਾ। ਉਹ ਖੇਤ ਵਾਲੇ ਨੇ ਕੀ ਕੀਤਾ, ਘੋੜੇ ਨੂੰ ਉੱਥੋਂ ਭਜਾਉਣ ਦੀ ਬਜਾਏ ਆਪਣੇ ਖੇਤ 'ਚੋਂ ਕੱਢ ਕੇ ਦੂਜੇ ਦੇ ਖੇਤ 'ਚ ਵਾੜਤਾ। ਉਹ ਬੰਦਾ ਆਇਆ, ਉਹਨੇ ਆਪਦੇ 'ਚ ਕੱਢ ਕੇ ਦੂਏ ਦੇ ਵਾੜਤਾ। ਉਹਨੇ ਦੋ ਤਿੰਨ ਚੀਜ਼ਾਂ ਦੇਖੀਆਂ ਅੱਧੀਆਂ, ਉਹਨਾਂ ਤੋਂ ਅੰਦਾਜ਼ਾ ਲਾ ਲਿਆ, ਕਿਉਂਕਿ ਉਹ ਦਿਮਾਗ ਵਾਲੇ ਆ ਬਈ। ਉਹਦੇ ਦਿਮਾਗ ਤੋਂ ਅੰਦਾਜ਼ਾ ਲਾ ਲਿਆ ਵੀ ਇਹ ਭਾਈ ਇੱਕ ਦੂਜੇ ਤੋਂ ਖਾਰ ਖਾਂਦੇ, ਇਹਨਾਂ ਦੀ ਇੱਕ ਦੂਜੇ ਨਾਲ ਨਹੀਂ ਬਣਦੀ, ਇਹਨਾਂ ਤੇ ਰਾਜ ਕਰਨਾ ਸੌਖਾ ਹੈ।
ਬਿਲਕੁਲ।
ਇਹ ਸਿਰਫ ਆਪਣਾ ਆਪਣਾ ਹੀ ਦੇਖਦੇ, ਇਹ ਦੂਜੇ ਦਾ ਨਹੀਂ ਦੇਖਦੇ। ਉਹੀ ਹਾਲ ਅੱਜ ਹੈ ਵੀ ਅੱਜ ਆਪਾਂ ਧਰਨੇ ਤਾਂ ਲਾ ਰਹੇ ਜੀ ਉੱਥੇ ਬੈਠ ਕੇ, ਕਿੰਨੇ ਕੁ ਲੋਕ ਇਕੱਠੇ ਹੋਏ, ਕਿਹੜਾ ਪੰਜਾਬ ਪਹੁੰਚ ਗਿਆ ਜੀ ਉੱਥੇ?
ਬਿਲਕੁਲ।
ਉੱਥੇ ਮਸਾਂ ਹੀ ਉਹ ਪਿੰਡ ਦੇ ਸੀਗੇ, 400, 200 ਜਾਂ 300 ਬੰਦਾ ਹੋਊਗਾ। ਐਡੇ ਯਾਰ ਤਰਾਸਦੀ ਤੁਸੀਂ ਇੱਕ ਤਾਂ ਆਪਣੇ ਵਾਸਤੇ ਧਰਨੇ ਲਾ ਰਹੇ ਆਪਣੇ ਘਰਾਂ 'ਚ ਹੀ ਰਹਿ ਕੇ, ਤੇ ਉੱਥੇ ਵੀ ਪਹੁੰਚ ਨਹੀਂ ਰਹੇ ਲੋਕ।
ਬਿਲਕੁਲ, ਬਿਲਕੁਲ। ਉੱਥੇ ਪਹੁੰਚ ਰਹੇ ਕੋਈ।
ਸਿਰਫ ਤੁਸੀਂ ਇਹੀ ਉਡੀਕ ਰਹੇ ਨਾ ਵੀ ਅੱਗ ਸਾਡੇ ਘਰੇ ਕਦ ਲੱਗਦੀ। ਮਹਾਰਾਜ, ਜਿੱਦਣ ਤੁਹਾਡੇ ਘਰੇ ਲੱਗੀ, ਉਦਣ ਵੀ ਕਿਸੇ ਨੇ ਨਹੀਂ ਪਹੁੰਚਣਾ। ਇਹ ਹਕੀਕਤ ਹੈ।
ਤੇ ਲਾਸਟ ਵਿੱਚ ਇਸ ਦਾ ਹੱਲ ਕਿਆ, ਜਿਹੜਾ ਹੱਲ ਕਿਆ ਕੱਢਿਆ ਜਾ ਸਕਦਾ, ਇਹਦਾ ਕਨਕਲੂਜਨ ਕਿਆ ਆਪਾਂ ਜਿਹੜਾ?
ਹੱਲ ਇਹ ਆ, ਜਿਹੜੀ ਅਸੀਂ ਗੱਲ ਕਰਦੇ ਵਾਰ-ਵਾਰ, ਅਸੀਂ ਕਹਿੰਦੇ ਨਾ ਵੀ ਸਾਡੇ ਵਾਲੇ ਬਾਹਰ ਜਾ ਰਹੇ ਜੀ, ਇਹ ਕਿੱਦਾਂ ਰੋਕਣੇ? ਇਹ ਇੱਦਾਂ ਹੀ ਰੁਕਣੇ ਵੀ ਇਹਨਾਂ ਦੇ ਉੱਤੇ ਨੱਥ ਪਾਈ ਜਾਵੇ, ਜਿਹੜੇ ਇਹਨਾਂ ਦੇ ਵੋਟਾਂ ਬਣੀਆਂ ਹੋਈਆਂ। ਪਹਿਲਾਂ ਤਾਂ ਉਹ ਜਾਂਚ ਹੋਣੀ ਚਾਹੀਦੀ, ਕਿਹਨੇ ਬਣਾਈਆਂ, ਕਿਹਦਾ ਰਾਜ ਸੀ, ਕਦੋਂ ਵੋਟ ਬਣੀ, ਕਿਆ ਇਹਦੀ ਇੱਥੇ ਜਿਹੜੀ ਵੋਟ ਬਣੀ ਆ, ਉੱਥੇ ਵੋਟ ਹੈ ਨਹੀਂ ਹੈ? ਜੇ ਦੋ ਪਾਸੇ ਵੋਟ ਆ ਨਾ, ਜੇ ਵਿੱਚੇ ਬਣਾਉਣ ਵਾਲੇ ਤੇ ਕੋਈ ਹੋਵੇ ਯਾਰ, ਆਪਣਾ ਹੋਵੇ ਚਾਹੇ, ਵਿੱਚੇ ਜਿਹਦੀ ਬਣੀ ਹੈ, ਜਿਹਨੇ ਤਸਦੀਕ ਕੀਤੀ ਹੈ, ਪੈਂਚ ਹੋਵੇ, ਸਰਪੰਚ ਹੋਵੇ, ਚਾਹੇ MC ਹੋਵੇ, ਚਾਹੇ ਪ੍ਰਧਾਨ ਹੋਵੇ, ਉਹ ਤੇ ਪਲੱਸ ਜਿਹਨੇ ਮਤਲਬ ਜਿਹਦੀ ਬਣੀ ਹੈ, ਜੇ ਦੋਨਾਂ ਪਾਸਿਆਂ ਦਾ 420 ਦਾ ਪਰਚਾ ਦੋਨਾਂ ਤੇ ਹੋਵੇ, ਦੋਨਾਂ ਤੇ ਹੋਵੇ। ਤੇ ਦੂਜੀ ਗੱਲ, ਜਿਹਦੇ ਕੋਲੇ ਬੰਦੇ ਆ ਕੇ ਰਹਿੰਦੇ ਆ, ਜਿੱਦਾਂ ਬੰਦਾ ਜਿਹਨੇ ਵੀ ਰੱਖਿਆ ਹੋਇਆ, ਪ੍ਰਵਾਸੀ ਰੱਖਿਆ, ਉਹ ਆਪਣੀ ਉਹਦੀ ਜਿਹੜੀ ਵੈਰੀਫਿਕੇਸ਼ਨ ਵੈਰੀਫਿਕੇਸ਼ਨ ਕਰਾਉਣ ਦੇ ਨਾਲ ਨਾਲ ਉਸ ਬੰਦੇ ਨੇ ਜਿਹਨੇ ਰੱਖੇ ਉਹਦੀ।
ਪੁਲਿਸ ਵੈਰੀਫਿਕੇਸ਼ਨ ਜੇ ਜ਼ਰੂਰੀ ਹੈ। ਦੇਖੋ ਪੁਲਿਸ ਤਾਂ ਦੇਖੋ, ਪ੍ਰਸ਼ਾਸਨ ਵੱਲੋਂ ਤਾਂ ਬਾਰ-ਬਾਰ ਕਿਹਾ ਜਾਂਦਾ ਵੀ ਵੈਰੀਫਿਕੇਸ਼ਨ ਕਰਾਈ ਜਾਵੇ, ਲੇਕਿਨ ਕਰਵਾਉਂਦੇ ਨਹੀਂ ਹੈ। ਹੁਣ ਜੇ ਗੱਲ ਅਨੰਦਪੁਰ ਸਾਹਿਬ ਦੀ ਕੀਤੀ ਜਾਵੇ ਤਾਂ ਬਹੁਤ ਕਾਫੀ ਪਿਛਲੇ ਕਈ ਮਹੀਨਿਆਂ ਤੋਂ।
ਨਹੀਂ ਦਿੱਤਾ ਮੰਗ ਪੱਤਰ ਜੀ, ਅਸੀਂ ਮੰਗ ਪੱਤਰ ਦਿੱਤਾ ਹੋਇਆ, ਸੋਮਵਾਰ ਜਾਂ ਮੰਗਲਵਾਰ ਆਪਾਂ ਉਹਦਾ ਉਹ ਲੈਣਾ ਬੈਕਅਪ ਕੀ ਹੈ।
ਹੂੰ ਹੂੰ
ਮੈਂ ਉਹੀ ਗੱਲ ਤੇ ਆ ਰਿਹਾ ਜੀ ਫਿਰ ਵੀ ਜਿਹਦਾ ਜਿਹਦਾ ਰੱਖਿਆ ਹੋਇਆ ਉਸ ਬੰਦੇ ਨੂੰ ਉਹਦੀ ਪ੍ਰੋਪਰਟੀ ਪਲੱਸ ਉਹਦਾ ਜਿਹੜਾ ਸਾਰਾ ਉਹਨਾਂ ਅਟੈਚ ਕੀਤਾ ਜਾਵੇ ਵੀ ਇਹਦੇ ਕੋਲੇ ਰਹਿੰਦਾ ਬੰਦਾ, ਜੇ ਕੱਲ੍ਹ ਨੂੰ 19 21 ਕਰਕੇ ਜਾਂਦਾ ਨਾਲ ਇਹ ਦੋਸ਼ੀ ਹੈ।
ਹੂੰ
ਮੈਂ ਕਹਿੰਦਾ ਲਿਖ ਕੇ ਗਾਰੰਟੀ ਲੈ ਲਓ ਵੀ ਜੇ ਬੰਦਾ ਰੱਖ ਗਿਆ ਕੋਈ,
ਹੂੰ
ਜਦ ਆਪਣੇ ਘਰ ਤੇ ਆਊਗੀ ਨਾ, ਕਿਉਂਕਿ ਆਪਣਾ ਸੋਚਦੇ ਇਹ ਲੋਕ, ਜਦੋਂ ਆਪਣੇ ਘਰ ਤੇ ਆਊਗੀ, ਯਾਰ ਜੇ ਮੈਂ ਰੱਖ ਲਿਆ ਕੱਲ੍ਹ ਇਹ ਕੁਛ ਕਰ ਗਿਆ ਤਾਂ ਮੇਰਾ ਤਾਂ ਨੁਕਸਾਨ ਹੋ ਜੂ, ਮੇਰਾ ਘਰ-ਬਾਰ ਵੀ ਜਾਊਗਾ, ਵੀ ਮੈਨੂੰ ਸਜ਼ਾ ਹੀ ਭੁਗਤਣੀ ਪਊਗੀ, ਆਪੇ ਰੱਖਣੋਂ ਹਟ ਜਾਣਾ ਇਹਨਾਂ ਨੇ।
ਬਿਲਕੁਲ ਬਿਲਕੁਲ। ਹੂੰ
ਤੇ ਉਹ ਵਾਕਿਆ ਫਿਰ ਉਹ ਆਉਣਗੇ, ਕੰਮ ਕਰਕੇ ਵਾਪਸ ਜਾਣਗੇ, ਜਦੋਂ ਮੂੰਹ ਹੀ ਨਹੀਂ ਲਾਣੇ।
ਹੂੰ
ਯਾਰ ਅਰਬ ਕੰਟਰੀ ਦੇ ਵਿੱਚ ਆਪਾਂ ਕਿਉਂ ਨਹੀਂ ਦਾਅਵਾ ਠੋਕਦੇ ਸਾਨੂੰ ਸਿਟੀਜ਼ਨਸ਼ਿਪ ਚਾਹੀਦੀ? ਆਪਾਂ ਗੱਲ ਕਰ ਦਿੰਦੇ ਆ ਵੀ ਕੈਨੇਡਾ ਅਮਰੀਕਾ 'ਚ ਪੱਕੇ ਹੋ ਰਹੇ, ਪੱਕੇ ਪਹਿਲੇ ਤਾਂ ਪੈਸੇ ਲਾ ਕੇ ਜਾਂਦੇ, ਉਹ ਤਾਂ ਚਲੋ ਪੁਰਾਣੀਆਂ ਗੱਲਾਂ ਹੋ ਗਈਆਂ, ਉਹ ਤਾਂ ਸਭ ਨੂੰ ਪਤਾ ਵੀ ਯਾਰ ਉਹਨਾਂ ਵਾਂਗੂ ਇੱਥੇ ਟਰੈਕਟਰ ਫੜ ਕੇ ਨਹੀਂ ਜਾਂਦੇ, ਉਹਨਾਂ ਦੀ ਸ਼ਰਤਾਂ ਪੂਰੀਆਂ ਕਰਦੇ, ਆਈਲੈਟਸ ਕਰਕੇ ਜਾਣਾ ਤੇ ਪਲੱਸ ਉਹਨਾਂ ਨੂੰ ਪੈਸਾ ਦੇਣਾ, ਕਿੰਨੇ ਕਿੰਨੇ ਲੱਖ ਰੁਪਏ, ਕਿੰਨੇ ਲੱਖਾਂ ਰੁਪਏ ਖਰਚ ਕੇ ਜਾਣਾ, ਜਾ ਕੇ ਚੱਲ ਗਏ ਨਾ ਜੀ।
ਹੂੰ ਬਿਲਕੁਲ। ਪੈਸੇ ਹੁੰਦੇ, ਲੱਖਾਂ ਲੱਖਾਂ ਰੁਪਏ ਖਰਚਦੇ।
ਜੇ ਉੱਥੇ ਪੱਕੇ ਹੋ ਗਏ ਜਾਂ ਉਹਨੇ ਪੱਕੇ ਕਰ ਲਏ ਤਾਂ ਉੱਥੇ ਹਾਲਾਤ ਕੀ ਹੈ ਦੇਖਿਆ ਨਹੀਂ?
ਹੂੰ
ਹੁਣ ਪਿੱਛੇ ਝਗੜਾ ਹੋਇਆ, ਆਪਣੇ ਹੀ ਲੜੇ, ਉਹਨਾਂ ਦੇ ਨਹੀਂ ਲੜਦੇ।
ਆਪਣੇ ਲੜੇ। ਤਾਂ ਕੈਨੇਡਾ ਦੇ ਵੀ ਹਾਲਾਤ ਖਰਾਬ ਹੈ ਹੁਣ ਤਾਂ, ਕੰਮ ਕਾਰ ਉੱਥੇ ਵੀ।
ਇਹ ਹਮੇਸ਼ਾ ਉਹੀ ਨਾ ਜੀ, ਆਪਣੇ ਹੀ ਲੜ ਰਹੇ ਆ ਜਾ ਕੇ, ਚਾਹੇ ਉਹ ਭਾਰਤ ਦੇ ਆ ਚਾਹੇ ਹੋਰ ਕੰਟਰੀ ਦੇ ਆ, ਜਿੱਥੇ ਵੀ ਹੈ ਉਹੀ ਲੜ ਰਹੇ ਨਾ।
ਹੂੰ ਹੂੰ
ਉਹ ਲੋਕਾਂ ਨੂੰ ਤਾਂ ਕਾਨੂੰਨ ਦਾ ਡਰ ਹੈਗਾ ਨਾ, ਕਿਉਂਕਿ ਜਦੋਂ ਆਪਾਂ ਤੁਸੀਂ ਯਾਰ ਗਲਤ ਗੱਲ ਹੁਣ ਕੈਮਰੇ ਤੇ ਤੁਸੀਂ ਬੋਲਣ ਲੱਗੇ ਸੌ ਵਾਰੀ ਵਿਚਾਰਨਾ ਵੀ ਮੇਰੇ ਮੂੰਹੋਂ ਕੋਈ ਗਲਤ ਸ਼ਬਦ ਨਾ ਨਿਕਲ ਜੇ, ਕੱਲ੍ਹ ਨੂੰ ਮੇਰੇ ਤੇ ਕੇਸ ਨਾ ਪੈ ਜੇ।
ਬਿਲਕੁਲ ਬਿਲਕੁਲ। ਹੂੰ ਹੂੰ
ਸਾਨੂੰ ਡਰ ਆ ਵੀ ਸਾਡਾ ਯਾਰ ਪੰਜਾਬ ਸਾਡਾ ਏ, ਆਹ ਸਾਡੀ ਜਗ੍ਹਾ ਏ, ਜਾਂ ਸਾਨੂੰ ਲੋਕ ਜਾਣਦੇ ਆ, ਸਾਡੀ ਵੈਰੀਫਿਕੇਸ਼ਨ ਤਾਂ ਹੋਈ ਪੂਰੀ, ਵੀ ਸਾਨੂੰ ਪਤਾ ਨਹੀਂ ਸਾਡੇ ਦਾਦੇ ਪੜਦਾਦੇ ਤੱਕ ਤਾਂ ਜਾਣਦੀ ਆ ਪੁਲਿਸ ਪ੍ਰਸ਼ਾਸਨ, ਵੀ ਸਾਨੂੰ ਤਾਂ ਇੱਕ ਮਿੰਟ ਚ ਆ ਕੇ ਠੋਕ ਦੇਣਾ ਨਹੀਂ।
ਹੂੰ ਹੂੰ
ਯਾਰ ਜਿਹਦਾ ਕੋਈ ਪਤਾ ਹੈ ਹੀ ਨਹੀਂ ਹੈ ਨਾ ਪੁਲਿਸ ਵੈਰੀਫਿਕੇਸ਼ਨ ਹੈ, ਉਹ ਕਿ ਉਹਦਾ ਕਤਲ ਕਰਨ ਲੱਗਾ ਨਹੀਂ ਡਰਦਾ, ਅਸੀਂ ਬੋਲਣ ਲੱਗੇ ਵੀ ਡਰੀ ਜਾਂਦੇ।
ਹੂੰ
ਉਸੇ ਤਰ੍ਹਾਂ ਜਿੱਦਾਂ ਆਪਾਂ ਦਾਅਵੇ ਠੋਕ ਦਿੰਦੇ ਨਾ ਵੀ ਆਪਾਂ ਪੱਕੇ ਜਿੱਦਾਂ ਕੈਨੇਡਾ ਅਮਰੀਕਾ 'ਚ ਹੋ ਗਏ ਨਾ, ਕਦੇ ਆਪਾਂ ਦੁਬਈ, ਸਾਊਦੀ, ਬਹਿਰੀਨ ਵਰਗੀਆਂ ਕੰਟਰੀਆਂ ਦਾ ਦਾਅਵਾ ਠੋਕੇ ਵੀ ਪੱਕੇ ਹੋਣਾ ਇੱਥੇ, ਅਗਲੇ ਜੁੱਤੀ ਨਾ ਰੱਖਦੇ।
ਬਿਲਕੁਲ।
10 ਗੱਡੀਆਂ ਪਾ ਲਓ, 50 ਪਾ ਲਓ, ਤੁਹਾਡੇ ਨਾਂ ਤੇ ਟਰਾਂਸਪੋਰਟ ਨਹੀਂ ਹੋਣੀ।
ਹੂੰ
ਉੱਥੇ ਉਹਨਾਂ ਦੇ ਨਾਂ ਤੇ ਟਰਾਂਸਪੋਰਟ ਚੱਲਦੀ। ਇੱਕ ਬੰਦਾ ਹੁੰਦਾ ਉਹਨਾਂ ਦਾ, ਕਿਸੇ ਆਪਾਂ ਅਰਬੀ ਦਾ ਲੈ ਲਈਏ, ਉਹਦੇ ਨਾਂ ਤੇ ਸਭ ਕੁਝ ਹੋਊਗਾ। ਤੁਸੀਂ ਉਹਦੇ ਅੰਡਰ ਕੰਮ ਕਰ ਰਹੇ, ਨੰਬਰ ਪਲੇਟ ਉਹਦੇ ਨਾਂ ਦੀ ਹੋਊਗੀ, ਨੰਬਰ ਪਲੇਟ ਤੇ ਤੁਸੀਂ ਪਰ ਨੰਬਰ ਪਲੇਟ ਪੈਸੇ ਦੇਣੇ ਉਹਨੂੰ, ਤੇ ਉਹਦੇ ਨਾਂ ਤੇ। ਇੱਕ ਵੱਡੀ ਗੱਲ ਹੁੰਦੀ ਇਹ ਹੈ, ਉਹ AL ਤੇ ਸ਼ੁਰੂ ਕਰਦੇ ਆ ਇਹ ਕੰਮ, ਅਲ ਅਲ ਅੱਲਾ ਦੇ ਨਾਮ ਤੋਂ, ਰੱਬ ਦੇ ਨਾਂ ਤੋਂ।
ਹੂੰ ਬਿਲਕੁਲ।
ਸਾਡੇ ਲੋਕਾਂ ਨੇ ਕਦੋਂ ਰੀਸ ਕਰਨੀ ਉਹਨਾਂ ਦੀ?
ਸਾਡੇ ਲੋਕ ਸਿਰਫ ਇਹੀ ਜਾਣਦੇ, ਵਧੀਆ ਕੱਪੜੇ ਪਾ ਲਏ, ਰੀਲਾਂ ਬਣਾ ਲਈਆਂ ਜਾਂ ਚਾਰ ਗੀਤ ਹਥਿਆਰਾਂ ਦੇ ਲਾ ਲਏ, ਮੈਂ ਬਹੁਤ ਤਗੜਾ ਗੁੰਡਾ ਬਣ ਗਿਆ, ਬਦਮਾਸ਼ ਬਣ ਗਿਆ ਜੀ, ਮੈਂ ਤਾਂ ਡਰਾ ਕੇ ਰੱਖੇ ਵੇ। ਆਪਣੇ ਚਾਚੇ ਦੇ ਗਲ ਜਦੋਂ ਮਰਜ਼ੀ ਪਾ ਲਓ ਉਹਨਾਂ ਨੂੰ, ਆਪਣੇ ਪਿੰਡ 'ਚ ਜਿਹਨੂੰ ਮਰਜ਼ੀ ਕਟਾ ਲਓ।
ਜਿਹਨੂੰ ਕਟਾ ਲਓ।
ਜਦੋਂ ਪੰਜਾਬ ਦੀ ਗੱਲ ਆਉਂਦੀ ਜਾਂ ਆਪਣੇ ਹੱਕਾਂ ਦੀ ਗੱਲ ਆਉਂਦੀ, ਦੱਸੋ ਯਾਰ ਕਿੰਨੇ ਕੁ ਆਉਂਦੇ, ਕਿੰਨੇ ਕੁ ਨੇਤਰ, ਕਿੰਨੇ ਕੁ ਚੱਲ ਗਏ ਉੱਥੇ? ਜਿਹੜੇ ਆ ਬੜੇ ਬੜੇ ਗੈਂਗਸਟਰ ਬਣ ਜਾਂਦੇ, ਗੁੰਡੇ ਬਣ ਜਾਂਦੇ, ਚਾਹੇ ਜਿੱਥੇ ਮਰਜ਼ੀ ਖੇਤਰ ਚ ਲਾ ਲਓ ਯਾਰ, ਇਲਾਕੇ 'ਚ ਕਿੱਡਾ ਮੈਂ ਨਾ ਮੇਰਾ, ਮੇਰੇ ਤੋਂ ਡਰਦੇ ਆ ਚੱਲਦੇ ਆ। ਯਾਰ ਜਿੱਥੇ ਕਰਨੇ ਵਾਲੇ ਕੰਮ ਉੱਥੇ ਤੁਸੀਂ ਕਰਦੇ ਨਹੀਂ। ਆਪਣੇ ਨੂੰ ਡਰਾਈ ਜਾਂਦੇ, ਆਪਣੇ ਤਾਂ ਉੱਦਾਂ ਵੀ ਮਾਰੇ ਦੇਣੇ ਇਹਨਾਂ ਨੇ, ਇਹ ਤਾਂ ਆਪ ਹੀ ਦੱਬ ਹੋ ਜਾਣੇ ਜਿੱਦਾਂ ਤੁਸੀਂ ਲਿਆ ਲਿਆ ਕੇ ਉਹਨਾਂ ਨੂੰ ਇਹਨਾਂ ਦੇ ਸਿਰ 'ਤੇ ਬਿਠਾਈ ਜਾਂਦੇ ਪ੍ਰਵਾਸੀਆਂ ਨੂੰ। ਪ੍ਰਵਾਸੀ ਮਤਲਬ ਮੇਰਾ ਸਿਰਫ ਯੂਪੀ ਬਿਹਾਰ ਤੋਂ ਨਹੀਂ ਹੈ, ਮੈਂ ਬਾਹਰੀ ਰਾਜਾਂ ਤੋਂ ਜਿਹੜੇ ਜਿੰਨੇ ਵੀ ਬੰਦੇ ਆਏ ਉਹ ਪ੍ਰਵਾਸੀ ਨੇ।
ਓਕੇ, ਮੇਨ ਮਕਸਦ ਤੁਹਾਡਾ ਇਹ ਹੈ ਵੀ ਜਿਹੜੇ ਬਾਹਰੋਂ ਕਿਸੇ ਵੀ ਰਾਜੋਂ ਜਿਹੜੇ ਪ੍ਰਵਾਸੀ ਜਿਹੜੇ ਇੱਥੇ ਪੰਜਾਬ 'ਚ ਕੰਮ ਕਰਨ ਲਈ ਆਉਂਦੇ ਆ, ਵੀ ਆਪਣਾ ਉਹ ਜਿਹੜੇ ਕੰਮਕਾਰ ਕਰਨ ਤੇ ਆਪਣਾ ਵਾਪਸ ਜਾਣ, ਜਦੋਂ ਫਿਰ ਸੀਜ਼ਨ ਆਉਂਦਾ ਫਿਰ ਆਉਣ, ਫਿਰ ਵਾਪਸ ਜਾਣ, ਤੇ
ਉਹ ਕੰਮ ਕਰਨ ਤੇ ਜਾਣ, ਨਾਲੇ ਉਹਨਾਂ ਦਾ ਵੀ ਦਿਮਾਗ ਸੈੱਟ ਰਹਿਣਾ ਜੀ, ਆਪਣੇ ਦਾ ਵੀ ਸੈੱਟ ਰਹਿਣਾ, ਦੋਨਾਂ ਪਾਸੇ ਦਿਮਾਗ ਸੈੱਟ ਰਹਿਣੇ, ਨਾ ਕ੍ਰਾਈਮ ਹੋਊਗਾ ਨਾ ਬਾਕੀ। ਤੇ ਪੁਲਿਸ ਪ੍ਰਸ਼ਾਸਨ ਨੂੰ ਬੜੀ ਜ਼ਿੰਮੇਵਾਰੀ ਲੈਣੀ ਪੈਣੀ, ਕਿਉਂਕਿ ਜਿਸ ਤਰ੍ਹਾਂ ਆਪਾਂ ਮੰਗ ਪੱਤਰ ਦਿੱਤਾ ਪਿੱਛੇ ਬੈਕਅਪ ਉਹਦਾ ਲੈਣਾ ਹੈ। ਜਦੋਂ ਕੋਈ ਕਿਹਦੀ ਸ਼ਿਕਾਇਤ ਕਰਦਾ ਜਾਂ ਕੁਛ ਕਰਦਾ, ਉਹਦੀ ਪੂਰੀ ਤਫਤੀਸ਼ ਹੋਣੀ ਚਾਹੀਦੀ ਵੀ ਕਿਹੜੇ ਇਲਾਕੇ 'ਚ ਕਿੰਨੇ ਬੰਦੇ ਆ, ਕਿਹਦੇ ਕੋਲ ਕਿੰਨੇ ਬੰਦੇ ਰਹਿ ਰਹੇ। ਹੁਣ ਦੁਕਾਨਾਂ 'ਤੇ ਮੈਂ ਕਹਿੰਦਾ, ਮੈਂ ਛੋਟੀ ਜਿਹੀ ਗੱਲ ਫੇਰ ਤੁਹਾਨੂੰ ਕਹਿਣ ਲੱਗਾ, ਚਲੋ ਖਤਮ ਕਰ ਦਈਏ ਹੁਣ। ਦੁਕਾਨਾਂ ਦੇ ਉੱਤੇ ਕਿੰਨੇ ਪ੍ਰਵਾਸੀ ਲੱਗੇ ਹੋਏ ਦੁਕਾਨ, ਸਾਰਿਆਂ ਦੀ ਆਇਡੈਂਟੀਫਿਕੇਸ਼ਨ ਹੈਗੀ ਹੈ ਪੁਲਿਸ ਕੋਲੇ? ਬਾਬਾ ਜਾਂਚ ਕਰਾਂਗੇ ਇਹ ਵੀ, ਮੈਂ ਔਨ ਕੈਮਰਾ ਕਹਿੰਦਾ, ਆਪਾਂ ਪੁੱਛਾਂਗੇ, ਪੁੱਛ ਪੜਤਾਲ ਕਰਾਂਗੇ। ਦੁਕਾਨਾਂ ਤੋਂ ਲੈ ਕੇ ਭੱਠਿਆਂ ਦੇ ਕਿੰਨੇ, ਭੱਠਿਆਂ ਦੇ ਕਿੰਨੇ ਆਉਂਦੇ ਜਾਂਦੇ ਜੀ, ਕਿਹਦੇ ਕੋਲ ਹੈ ਦੱਸੋ ਪੂਰਾ ਡਾਟਾ, ਕਿੰਨੇ ਭੱਠੇ ਦੇ ਕਿੰਨੇ ਬੰਦੇ ਕੰਮ ਕਰਦੇ। ਸ਼ਹਿਰ ਦੇ ਵਿੱਚ ਬਾਜ਼ਾਰ 'ਚ ਕਿੰਨੀਆਂ ਦੁਕਾਨਾਂ ਰੈਂਟ 'ਤੇ ਦਿੱਤੀਆਂ ਮਹਾਰਾਜ, 1-1 ਲੱਖ ਰੁਪਇਆ ਰੈਂਟ ਦੇ ਰਹੇ,
ਉਹ ਵੀ ਕੁਛ ਸਮੇਂ ਵਿੱਚ ਹੀ ਇੱਕਦਮ ਹੀ ਇੰਨਾ ਜਿਹੜਾ ਰਸ਼ ਪੈ ਗਿਆ ਉਹਨਾਂ ਨੂੰ।
ਰਸ਼ ਪਾਤਾ ਇਹਨਾਂ ਨੇ, ਹੈ ਨਾ। ਇੱਕ ਦਾ ਉਹਨਾਂ ਦੇ ਇੱਕ ਦੇਖੋ, ਤੁਹਾਡੇ ਕਾਰੋਬਾਰ ਖੋਲ੍ਹੇ, ਤੁਹਾਡੇ ਬੱਚੇ ਕੰਮ ਕੀ ਕਰਨਗੇ? ਉਹ ਬਾਹਰ ਹੀ ਜਾਣਗੇ ਜਾਂ ਉਹਦੇ ਅੰਡਰ ਕੰਮ ਕਰਨਗੇ। ਕੱਲ੍ਹ ਅੱਜ ਤੁਹਾਨੂੰ ਲੱਖ ਰੁਪਇਆ ਜਿਹੜਾ ਮਹਾਰਾਜ ਤੁਹਾਨੂੰ ਲੱਖ ਰੁਪਇਆ ਮਹੀਨਾ ਦੇ ਰਿਹਾ ਰੈਂਟ, ਬਿਨਾਂ ਕੰਮ ਕਾਰ ਤੋਂ ਕਿੰਨਾ ਕੰਮ ਆ ਉਹਨਾਂ ਦਾ, ਉਹ ਕੱਲ੍ਹ ਨੂੰ ਖਰੀਦ ਨਹੀਂ ਸਕਦਾ ਤੁਹਾਡੀ।
ਵੇ ਦੇਖਿਆ ਜਿਹੜੇ ਪੁਰਾਣੇ ਵਪਾਰੀ ਹੈਗੇ ਆ ਜਾਂ ਪੁਰਾਣੇ ਜਿਹੜੇ ਆਨੰਦਪੁਰ ਸਾਹਿਬ ਦੇ ਵਸਿੰਦੇ ਆ, ਉਹ ਸ਼ਹਿਰ ਨੂੰ ਛੱਡ ਕੇ ਬਾਹਰ ਜਾ ਰਹੇ ਆ ਤੇ ਬਾਹਰ ਜਿਹੜੇ ਹੈਗੇ ਉਹ ਸ਼ਹਿਰ ਨੂੰ ਆਪਣਾ ਉਹ ਲੈ ਰਹੇ ਆ, ਖਰੀਦ ਲਏ।
ਉਹ ਵੀ ਯਾਰ ਉਹੀ ਗੱਲ ਹੈ, ਉਹ ਵੀ ਲੱਖ ਰੁਪਇਆ ਰੈਂਟ ਦੇ ਰਹੇ ਨਾਲ। ਬਿਜਲੀ ਦਾ ਖਰਚ ਕਿੱਥੋਂ ਆ ਰਿਹਾ, ਤਨਖਾਹਾਂ ਕਿੱਥੋਂ ਨਿਕਲਣੀਆਂ, ਬਾਕੀ ਖਰਚੇ ਖਾਣ ਪੀਣ ਦੇ ਕਿੰਨੇ 50 ਖਰਚੇ ਯਾਰ, ਹੈਂ, ਕਿੰਨੇ 50 ਖਰਚੇ ਹੁੰਦੇ, ਉਹ ਕਿੱਥੋਂ ਖਰਚਾ ਨਿਕਲ ਰਿਹਾ?
ਬੰਦੇ ਰੱਖੇ ਹੋਏ ਆ, ਪੰਜ ਪੰਜ ਛੇ ਛੇ ਬੰਦੇ ਕੰਮ ਕਰਦੇ।
ਲੱਖ ਰੁਪਏ ਤੋਂ ਰੈਂਟ ਹੀ ਜਾ ਰਿਹਾ। ਤੁਸੀਂ ਆਪ ਚਲੋ, ਜਿਹੜਾ ਤੁਹਾਨੂੰ ਲੱਖ ਰੁਪਏ ਰੈਂਟ 'ਤੇ ਤੁਹਾਡੀ ਦੁਕਾਨ ਲੈ ਸਕਦਾ, ਤਾਂ ਤੁਹਾਡੀ ਦੁਕਾਨ ਕੱਲ੍ਹ ਨੂੰ ਖਰੀਦ ਵੀ ਸਕਦਾ। ਉਹ ਤੋਂ ਇੰਨੀ ਹਿੰਮਤ ਹੈਗੀ, ਤੜ ਹੈਗੀ, ਹਿੰਮਤ ਹੈਗੀ ਉਹਨਾਂ ਕੋਲੇ। ਸਾਡੇ ਲੋਕ ਸਿਰਫ ਨਿਕੰਮੇ ਹੋ ਗਏ, ਇਹ ਲਾਲਚੀ ਹੋ ਗਏ, ਚਾਰ ਛਿੱਲੜ ਦਿਖੇ ਨਹੀਂ ਕਿ ਯਾਰ ਘਰ ਵੀ ਕਹਿੰਦੇ ਸਾਡੇ ਘਰੇ ਲੈ ਲਓ, ਸਾਡੇ ਨਾਲੇ ਬਹਿ ਜਾਓ। ਇਹ ਹਾਲਾਤ ਹੋ ਚੁੱਕੇ ਨੇ। ਤੇ ਜੇ ਪੰਜਾਬ ਨੂੰ ਬਚਾਉਣਾ ਹੈ, ਛੋਟੀ ਜਿਹੀ ਗੱਲ ਫਿਰ ਕਹੂੰਗਾ, ਜੇ ਪੰਜਾਬ ਨੂੰ ਬਚਾਉਣਾ ਹੈ ਤਾਂ ਇਹਨਾਂ ਦੀਆਂ ਵੋਟਾਂ ਜਿਹੜੀਆਂ ਬਣਾਉਣੀਆਂ ਬੰਦ ਕਰ ਦਿਓ। ਇਹ ਆਉਣ, ਕੰਮ ਕਰਨ, ਆਪਦਾ ਜਾਣ, ਤੇ ਜਿਹਦੇ ਚੱਲਦੇ ਤੁਸੀਂ ਆਪਣੇ ਬੱਚਿਆਂ ਦੇ ਲਈ ਜ਼ਰੂਰ, ਆਉਣ ਵਾਲੇ ਬੱਚਿਆਂ ਦੇ ਲਈ ਇੱਕ ਸੁਨਹਿਰੀ ਭਵਿੱਖ ਬਣਾ ਸਕਦੇ ਹੋ, ਨਹੀਂ ਤਾਂ ਤੁਹਾਡੇ ਬੱਚਿਆਂ ਦਾ ਜਿਹੜਾ ਭਵਿੱਖ ਉਹ ਖਤਮ ਹੈ।
ਬਿਲਕੁਲ ਭਗਵੰਤ ਜੀ, ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸਣਾ ਵੀ ਜਿਹੜੇ ਅੱਜ ਇਹ ਮੁੱਦਿਆਂ ਤੇ ਅਸੀਂ ਗੱਲਬਾਤ ਕੀਤੀ ਹੈ, ਤੁਹਾਨੂੰ ਕਿਸ ਪ੍ਰਕਾਰ ਦੇ ਲੱਗੀ ਹੈ। ਸਾਨੂੰ ਜਿਹੜਾ ਜ਼ਰੂਰੀ ਪਤਾ ਲੱਗਣਾ ਚਾਹੀਦਾ ਵੀ ਜੋ ਆਪਾਂ ਗੱਲਬਾਤ ਕਰ ਰਹੇ ਆ, ਉਹ ਤੁਹਾਡੇ ਕਿੰਨੇ ਕੁ ਤੁਹਾਡੇ ਫਾਇਦੇ ਵਾਸਤੇ ਹੈ ਜਾਂ ਨਹੀਂ ਹੈ। ਤੇ ਇਸ ਤੋਂ ਬਾਅਦ ਵੀ ਅਸੀਂ ਵੱਖ-ਵੱਖ ਮੁੱਦਿਆਂ ਤੇ ਜਿਹੜੀ ਗੱਲਬਾਤ ਕਰਦੇ ਰਹਾਂਗੇ ਤੇ ਤੁਹਾਨੂੰ ਦਿਖਾਉਂਦੇ ਰਹਾਂਗੇ, ਤੇ ਸ਼ੇਅਰ ਕਰ ਦਿਓ। ਤੇ ਬਾਕੀ ਗੱਲ, ਮੇਨ ਗੱਲ ਜਿਹੜੀ ਹੈਗੀ ਹੈ, ਜੋ ਇਸ ਦਾ ਸਿੱਟਾ ਨਿਕਲਦਾ, ਸਿੱਟਾ ਇਸ ਦਾ ਇਹ ਵੀ ਸਾਨੂੰ ਖੁਦ ਨੂੰ ਹੀ ਜਿਹੜਾ ਸੁਚੇਤ ਰਹਿਣ ਦੀ ਲੋੜ ਹੈ। ਧੰਨਵਾਦ।
ਸਤਿ ਸ਼੍ਰੀ ਅਕਾਲ।